Deere ਤਰਵੰਜਾ ਦਸ ਵਿੱਚ ਕੁਛ ਕੁ ਮਾਡਲ ਨਵੇਂ ਆਏ ਆ, ਇਕੱਲੇ ਤਰਵੰਜਾ ਦਸ ਨਹੀਂ, ਹੋਰ ਚ ਵੀ ਬਾਈ।
ਹਾਂ, ਇਹ ਹੈ ਜੀ, ਇਹ ਹੈ।
ਹਾਂ, ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਫਿਰ ਮਨਦੀਪ ਬਾਈ ਕੋਲੇ, ਮੈਨੂੰ ਫਿਰ ਤੁਸੀਂ ਕਹਿ ਦੇਣਾ ਰੋਜ਼ ਹੀ john deere ਦੀ ਵੀਡੀਓ ਬਣਾਉਂਦਾ। ਸਤਿ ਸ੍ਰੀ ਅਕਾਲ ਬਾਈ। ਉਹ ਸਾਡਾ ਸਵਾਬ ਵੀ ਹੁਣ ਉਹੋ ਜਿਹਾ ਬਣਦਾ ਵੀ ਕੋਈ ਨਾ ਕੋਈ ਮਾਡਲ ਨਵਾਂ ਆਇਆ ਹੁੰਦਾ ਹਨਾ ਜੀ, ਤੇ ਮੈਂ ਕੋਈ ਨਾ ਕੋਈ ਸਮਾਨ ਲੈਣ ਆਇਆ ਹੁੰਦਾ, ਸਿੱਧੀ ਜੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਚ ਬਾਈ ਜੀ ਕੀ ਨਵਾਂ ਆਇਆ?
ਇਹ ਤਰਵੰਜਾ ਜਿਹੜਾ ਮਾਡਲ ਆਪਣੇ ਪਹਿਲਾਂ ਵੀ ਵਨ ਚ ਆਉਂਦਾ ਸੀ, ਇਹਨੂੰ ਹੁਣ ਵੀ ਟੂ ਚ ਕੱਢਤਾ ਕੰਪਨੀ ਨੇ।
ਹਾਂਜੀ
ਜਿਵੇਂ ਬਵੰਜਾ ਵੀ ਟੂ ਵਾਲੀਆਂ ਸਪੀਡਾਂ ਸੇਮ ਇਹਦੇ ਚ ਮਿਲ ਜਾਣਗੀਆਂ ਆਪਾਂ ਨੂੰ, ਜਿਹੜੀਆਂ ਵੀ ਟੂ ਵਾਲੀਆਂ
ਹਾਂਜੀ, ਬਵੰਜਾ ਦਸ ਵਾਲੀਆਂ ਸੇਮ ਸਪੀਡਾਂ।
ਸੇਮ ਸਪੀਡਾਂ, ਬਵੰਜਾ ਵੀ ਟੂ ਜਿਹੜਾ ਹੁੰਦਾ ਸੀ ਸੇਮ ਸਪੀਡਾਂ ਕਰਤਾ ਇਹਨੂੰ।
ਓਕੇ, ਤੇ ਇਹਦੀ ਹੋਰ ਵੀ ਕੋਈ ਚੇਂਜਸ ਕਰੇ ਆ, ਕੋਈ ਲਿਫਟ ਦਾ, ਗੇਅਰ ਦਾ?
ਨਹੀਂ, ਫਿਲਹਾਲ ਫਿਲਹਾਲ ਹਜੇ ਕੋਈ ਚੇਂਜਸ ਨਹੀਂ, ਬਸ ਕੱਲੀ ਸਪੀਡ ਇਹ ਚ ਬਦਲੀ ਹੈ ਜਿਹੜੀ ਡਿਮਾਂਡ ਸੀਗੀ।
ਹੂੰ
ਪਹਿਲਾਂ ਵੀ ਵਨ ਚ ਆਉਂਦਾ ਸੀਗਾ ਤੇ ਲੋਕ ਹੁਣ ਕਿਉਂਕਿ ਵੀ ਟੂ ਦੀ ਸਪੀਡ ਦੀ ਜ਼ਿਆਦਾ ਡਿਮਾਂਡ ਹੋਈ ਪਈ ਹੈ, ਤੁਹਾਨੂੰ ਪਤਾ ਹਰ ਪਾਸੇ ਵੀ ਟੂ ਵੀ ਟੂ ਹੋਇਆ ਪਿਆ, ਤੇ ਉਹ ਲੋਕ ਤਾਂ ਡੀ 'ਚ ਵੀ ਕਹਿਣਗੇ ਵੀ ਟੂ ਆਉਂਦਾ, ਹੋਰ ਵੀ ਭਾਲਦੇ ਆ, ਪਰ ਉਹ 'ਚ ਨਹੀਂ ਹਜੇ ਆਇਆ।
ਹੂੰ ਹਾਂ ਹਾਂ, ਉਹ ਚ ਵੀ ਭਾਲਦੇ ਆ। ਹਾਂ, ਆਪਣੇ ਹੋਰ ਉਹ
ਇਹਦੇ 'ਚ ਚੁਰੰਜਾ ਪੰਜ ਤਰਵੰਜਾ ਦੋਨੇ ਆਉਣ ਲੱਗ ਗਏ।
ਚੁਰੰਜਾ ਪੰਜ ਤੇ ਤਰਵੰਜਾ ਦਾ, ਇਹ ਦੋਨਾਂ ਦੀਆਂ ਵੀਹ।
ਚੁਰੰਜਾ ਪੰਜ ਤਾਂ ਵਾਹਵਾ ਦੇਰ ਦਾ ਆਉਂਦਾ ਸੀ, ਤਰਵੰਜਾ ਨਹੀਂ ਆਉਂਦਾ ਸੀ, ਇਹ ਹੁਣੇ ਲਾਂਚ ਹੋਇਆ ਵੀ ਟੂ, ਇਸ ਸਾਲ ਲਾਂਚ ਕਰਤਾ ਇਹਨਾਂ ਨੇ।
ਹੂੰ, ਠੀਕ ਆ ਬਾਈ। ਤੇ ਇਹਦੇ ਇੰਜਣ ਉਂਜਣ 'ਚ ਤਾਂ ਨਹੀਂ ਕੋਈ ਫਰਕ ਪਾਇਆ?
ਨਹੀਂ, ਇੰਜਨ 'ਚ ਕੋਈ ਫਰਕ ਨਹੀਂ ਹੈ, ਇੰਜਨ ਪਹਿਲਾਂ ਹੀ ਵਧੀਆ, ਕੋਈ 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 ਪ੍ਰੋਬਲਮ ਨਹੀਂ ਇਹਦੀ।
ਇੰਜਣ ਸੇਮ ਹੈ ਨਾ
ਇੰਜਨ ਹਜੇ ਤਾਂ ਗਾਂਹ ਬਦਲਣਗੇ ਜਾ ਕੇ ਗਾਂਹ।
ਜਦੋਂ ਕਿਤੇ।
ਇਹ ਹੁਣ ਬੀ ਐਸ ਫੋਰ ਆ, ਫਿਰ ਬੀ ਐਸ ਫਾਈਵ ਹੋਊਗਾ ਅੱਗੇ ਜਾ ਕੇ, ਅਜੇ ਗੌਰਮੈਂਟ ਕਰੂਗੀ, ਹਜੇ ਉਵੇਂ ਹੀ ਆ।
ਹੂੰ, ਹਲੇ ਉਵੇਂ ਹੀ। ਤੇ ਬਾਈ ਜਿਵੇਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਬਵੰਜਾ ਦਸ ਦੀਆਂ ਵੀ ਟੂ ਵਾਲੀਆਂ ਦੀਆਂ ਸਪੀਡਾਂ ਹੋਈਆਂ, ਫਿਰ ਸਪੇਅਰ ਪਾਰਟ ਦਾ ਵੀ ਸੌਖਾ ਹੋਊਗਾ ਸਮਾਨ ਕਿ ਨਹੀਂ, ਹਨਾ?
ਹਾਂ, ਇੰਜਨ ਦੀ ਜੀ ਹਾਂ, ਸਪੇਅਰ ਪਾਰਟ ਸੇਮ ਹੀ ਹੋਊਗਾ ਉਹਦਾ, ਗੇਅਰ ਸਪੀਡਾਂ ਗਰਾਰੀ ਹੈ ਉਹਦੀ ਸੇਮ ਸੇਮ ਸਾਰਾ ਕੁਝ।
ਸੇਮ ਹੋ ਜੂ ਹਨਾ, ਵੀ ਕੋਈ ਝੰਜਟ ਨਹੀਂ ਹੋਊਗਾ।
ਨਾ ਨਾ, ਇਹਦੇ ਵਾਲੀ ਉਹ ਚ ਪਾ ਲਾ, ਉਹਦੀ ਇਹ ਚ ਪਾ ਲਾ, ਇੱਕੋ ਹੀ ਚੀਜ਼ ਆ। ਹਾਂ ਹਾਂ ਹਾਂ, ਪਰ ਇਹ ਚ ਇਹ ਵੀ ਸਿੰਕਰੋਮੈਸ਼ ਮਿਲ ਜੂਗਾ ਸਾਨੂੰ ਜੇ ਗਾਂਹ ਲੈਣਾ।
ਹਾਂ, ਵੀ ਸਮਾਨ ਸਪੇਅਰ ਪਾਰਟ ਰੱਖਣਾ ਵੀ ਸੌਖਾ
ਵੀ ਟੂ ਚ ਹਜੇ ਨਹੀਂ ਆਇਆ, ਪਰ ਗਾਂਹ ਸਿੰਕਰੋਮੈਸ਼ ਆ ਜਾਊਗਾ ਵੀ ਟੂ ਚ।
ਆ ਜਾਊਗਾ ਆਪਣਾ, ਫਿਰ ਸਵਾਬ ਬਣ ਜਾਣਾ।
ਹਾਂਜੀ, ਚੁਰੰਜਾ ਪੰਜ ਸਿੰਕਰੋਮੈਸ਼ ਆਉਂਦਾ ਆਪਣਾ ਵੀ ਟੂ, ਉਹੀ ਰਾਣੀ ਆ।
ਯਾਰ ਬਾਈ ਸ਼ੈਂਕਰੋਮੈਕਸ ਮੈਨੂੰ ਬਹੁਤ ਲੋੜ ਸੀਗੀ, ਪਰ ਉਹ ਆਪਣੇ ਉਹਦੇ ਚ ਆਉਂਦਾ ਨਹੀਂ ਬਵੰਜਾ ਦਸ ਚ।
ਹਾਂਜੀ, ਆਉਂਦਾ ਨਹੀਂ, ਆਉਂਦਾ ਨਹੀਂ, ਉਹ ਬਣ ਜੂਗਾ ਗੇਅਰ ਚ ਕਰ ਲਾਂਦਾ, ਗਰਾਰੀਆਂ ਬਦਲਣੀਆਂ ਬਦਲ ਦਾਂਗੇ, ਉਹ ਚੁਰੰਜਾ ਪੰਜ ਵਾਲੀਆਂ ਪੈ ਜਾਣੀਆਂ ਸਾਰੀਆਂ,
ਹੋ ਜਾਂਦਾ, ਕਰਾਂਗੇ ਜ਼ਰੂਰ ਫਿਰ।
ਕਰ ਲਾਂਗੇ, ਕੋਈ ਏਡਾ ਮਸਲਾ ਨਹੀਂ।
ਉਹਦਾ ਸਵਾਦ ਦੱਸਾਂ ਕੀ ਏ, ਉਹ ਘਰ ਪਰ ਨਹੀਂ ਕਰਦਾ।
ਹਾਂ, ਇਹ ਬਹੁਤ ਈਜ਼ੀ ਹੈ ਗੇਅਰ ਪਾਉਣਾ ਉਹਦਾ।
ਇੱਕ ਨਾ john deere ਚ ਬਾਈ ਪਤਾ ਨਹੀਂ ਕੀ ਚੱਕਰ ਆ, ਹੁਣ ਆਪਾਂ ਤਾਂ ਰੋਜ਼ ਚਲਾਉਣੇ ਆ, ਸਾਡੇ ਹੱਥ ਤੇ ਗੇਅਰ ਟਿਕ ਗਏ।
ਹਾਂਜੀ ਹਾਂਜੀ ਹਾਂਜੀ, ਨਵਾਂ ਬੰਦਾ ਬਹਿੰਦਾ ਉਹਨੂੰ ਉਹ ਕਰਦਾ, ਉਹ ਤਾਂ ਨਹੀਂ ਪੈਂਦਾ, ਉਹ ਤਾਂ ਔਖਾ ਲੱਗਦਾ ਉਹਨੂੰ
ਕਿਤੇ ਵੀ ਦੇਖਿਓ ਤੁਸੀਂ, ਜਿਹੜਾ ਨਵਾਂ ਬੰਦਾ ਬਹਿੰਦਾ ਨਾ, ਉਹ ਤੋਂ ਗੇਅਰ ਨਹੀਂ ਪੈਂਦਾ, ਔਖਾ ਉਹਨੂੰ ਐ ਕਰ ਕਰ ਜੀ ਕਰਾਈ ਜਾਂਦਾ।
ਕਰਾਈ ਜਾਂਦਾ।
ਆਹ ਨੰਨੂ ਨੂੰ ਕਿੰਨਾ ਚਿਰ ਹੋ ਗਿਆ ਚਲਾਉਂਦੇ ਨੂੰ, ਨਹੀਂ ਟਿਕਦਾ।
ਕਈਆਂ ਦੇ ਹੱਥ ਹੀ ਨਹੀਂ ਪੈਂਦਾ, ਨਹੀਂ ਪੈਂਦਾ। ਇਹ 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 ਕੁਦਰਤ ਵੱਲੋਂ ਨਾ ਉਹਦਾ ਡਿਜ਼ਾਈਨ ਥੋੜ੍ਹਾ ਜਿਹਾ ਇੱਦਾਂ ਦਾ ਵਾ ਵੀ ਹਾਂ ਅਲੱਗ ਆ, ਵੀ ਤੁਹਾਨੂੰ ਜਿਹੜਾ ਸਿੰਕਰੋਮੈਸ਼ ਨਹੀਂ ਟਰੈਕਟਰ ਆ ਨਾ, ਥੋੜ੍ਹਾ ਜਿਹਾ ਆਰ ਪੀ ਐਮ ਇੰਜਨ ਦਾ ਮੈਚ ਕਰਨਾ ਪੈਂਦਾ ਗੇਅਰ ਗੇਅਰ ਨਾਲ, ਬਸ ਆਹ ਕਾਰ ਵਾਲਾ ਹਿਸਾਬ ਆ, ਥੋੜ੍ਹਾ ਜਿਹਾ ਮੈਚ ਕਰਕੇ ਆਰ ਪੀ ਐਮ ਪਾਉਣਾ ਪੈਂਦਾ।
ਤੇ ਹੁਣ ਆ ਡਿਪ ਅਲੱਗ ਜਾ। ਹਾਂ, ਗੱਡੀ ਵਾਲਾ ਹਿਸਾਬ ਆ, ਫੇਰ ਪੈਂਦਾ, ਫੇਰ ਤਾਂ ਜਮਾਂ ਹੀ ਮੱਖਣ ਮਲਾਈ ਪੈਂਦਾ।
ਹਾਂ ਹਾਂ, ਉਹ ਥੋੜ੍ਹੇ ਹੱਥ ਲੱਗ ਗਏ ਫਿਰ ਕੋਈ ਗੱਲ ਨਹੀਂ, ਇੱਕ ਥੋੜ੍ਹਾ ਮੈਥਡ ਸਮਝਣ ਦੀ ਲੋੜ ਆ ਬਸ, ਮੈਥਡ ਬੰਦਾ ਸਮਝ ਗਿਆ ਫਿਰ ਨਹੀਂ ਕੋਈ ਪ੍ਰੋਬਲਮ ਹੈਗੀ ਉਹਨੂੰ, ਐਡਾ ਮਸਲਾ
ਹਾਂ ਮੇਰੇ ਵੀਰ ਨਾ ਗੱਲ ਨੂੰ ਥੋੜ੍ਹਾ ਜਿਹਾ ਸਮਝੇ ਕਿ ਨਹੀਂ।
ਐਡਾ ਮਸਲਾ ਨਹੀਂ ਹੈਗਾ।
ਹਾਂ, ਜਿਵੇਂ ਆਪਾਂ ਗੱਡੀ ਦੇ ਗੇਅਰ ਪਾਉਣੇ ਆ ਯਾਰ, ਜੇ ਆਪਾਂ ਗੱਡੀ ਨੂੰ ਪਹਿਲਾਂ ਹੀ ਪੰਜਵੇਂ 'ਚ ਤੋਰ ਦਈਏ, ਬਾਅਦ 'ਚ ਉਹਨੂੰ ਹੋਰ ਤਰ੍ਹਾਂ ਕਰੀਏ,
ਹਾਂ ਹਾਂ ਹਾਂ, ਨਹੀਂ ਮਤਲਬ ਇੰਜਨ ਦੀ ਸਪੀਡ ਬਾਹਲੀ ਹੋਵੇ ਤੇ ਗੇਅਰ ਆਪਾਂ ਹੋਰ ਛੋਟਾ ਪਾਈਏ ਤਾਂ ਉਹ ਕਰ ਕਰ ਕਰੂਗਾ।
ਹਾਂ ਹਾਂ, ਕਰ ਕਰ ਕਰੂ।
ਜਿਹੜੀ ਸਿੰਕਰੋਮੈਸ਼ ਨਹੀਂ ਆ, ਉਹਨੇ ਕਰਨਾ ਹੀ ਕਰਨਾ, ਚਾਹੇ ਕੋਈ ਵੀ ਆ, ਚਾਹੇ ਕਾਰ ਆ, ਮੋਟਰਸਾਈਕਲ, ਸਕੂਟਰ, ਕੋਈ ਵੀ ਆ, ਜਦੋਂ ਤੁਹਾਡੇ ਆਰ ਪੀ ਐਮ ਗਲਤ ਹੋਣਗੇ ਉਹਨੇ ਕਰ ਕਰ ਕਰਨਾ।
ਹਾਂ, ਉਹਨੇ ਕਰਨਾ, ਕੋਈ ਵੀ ਆ। ਹੂੰ, ਉਹਨੇ ਕਰਨਾ ਹੀ ਕਰਨਾ ਹੈ।
ਸੇਮ ਟਰੈਕਟਰ ਆ, ਹੁਣ ਟਰੈਕਟਰ ਤੁਸੀਂ ਫੁੱਲ ਰੇਸ ਦਿੱਤੀ ਆ, ਗੇਅਰ ਛੋਟਾ ਪਾ ਰਹੇ ਆ, ਹਨਾ, ਤੇ ਉਹ ਆਰ ਪੀ ਐਮ ਤੁਹਾਡੇ ਮੈਚ ਨਹੀਂ ਕਰਦੇ।
ਹੂੰ,
ਪੈਰ ਵਾਲੀ ਰੇਸ ਨਾਲ ਥੋੜ੍ਹਾ ਜਿਹਾ ਮੈਚ ਕਰਨਾ ਸਿੱਖ ਲਓ, ਬਸ ਇੱਕ ਮਿੰਟ ਦਾ ਕੰਮ ਆ, ਫਿਰ ਤਾਂ ਆਵਾਜ਼ ਨਹੀਂ ਆਉਂਦੀ।
ਫੇਰ ਇੱਕ ਮਿੰਟ ਦਾ ਹੀ ਕੰਮ। ਲੈ ਵੀ ਨੰਨੂ, ਤੇਰੇ ਖਾਨੇ ਗੱਲ ਪਈ, ਹੁਣ ਤਾਂ ਨਹੀਂ ਕਰਦਾ। ਹਾਂ, ਇਹ ਬਹੁਤ ਕਰਦਾ ਹੁੰਦਾ। ਤੇ ਇਹਦੇ ਤਾਂ ਨਹੀਂ ਬਾਈ ਫਿਲਟਰਾਂ ਦਾ ਕੋਈ ਫਰਕ ਪਿਆ?
ਨਹੀਂ, ਇਹ ਤਾਂ ਪਹਿਲਾਂ ਹੀ ਪੰਜ ਸੌ ਘੰਟੇ ਵਾਲਾ ਹੀ ਆਉਂਦਾ। ਇਹ ਪੰਜ ਸੌ ਪੰਜ ਸੌ ਘੰਟਾ, ਜਿੰਨੇ H P C R tractor ਆ ਸਾਰੇ ਹੀ ਇਹ ਪੰਜ ਸੌ ਘੰਟੇ ਵਾਲੇ
ਇਹਦੇ ਪਹਿਲੇ ਪੰਜ ਸੌ। ਬਾਈ ਜਿਹੜੀ ਆਪਾਂ ਫਾਈਬਰ ਦੀ ਜਾਂ ਪਲਾਸਟਿਕ ਦੀ ਟੈਂਕੀ ਆਪਣੇ ਸਭ ਤੋਂ ਪਹਿਲਾਂ john deere 'ਚ ਹੀ ਆਉਣ ਲੱਗੀ ਹੈ ਨਾ, ਸਭ ਤੋਂ ਪਹਿਲਾਂ ਜਿੰਨਾ ਕਿ ਮੈਨੂੰ ਪਤਾ।
john deere ਚ ਆਉਂਦੇ। ਹਾਂਜੀ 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 ਹਾਂਜੀ
ਉਦੋਂ ਤਾਂ ਐਵੇਂ ਕਹਿੰਦੇ ਸੀ ਟੁੱਟ ਜਾਣੀ ਐ ਜੋ, ਹੁਣ ਵੈਸੇ ਸਾਰਿਆਂ 'ਚ ਆ ਰਹੀ ਏ।
ਹਾਂਜੀ ਹਾਂਜੀ ਜਗਾਲ ਨਹੀਂ ਪੈਂਦਾ।
ਇਹਦਾ ਬੈਨੀਫਿਟ ਕੀ ਆ ਬਾਈ? ਨਿਗਾਲ ਨਹੀਂ ਪੈਂਦਾ ਜਮਾਂ ਹੀ।
ਹਾਂ, ਇਹਦਾ ਸਾਰਿਆਂ ਨਾਲੋਂ ਵੱਡੀ ਇਹੀ ਬੈਨੀਫਿਟ ਆ, ਕਿਉਂਕਿ ਤੇਲ 'ਚ ਪਾਣੀ ਆਉਣਾ ਹੀ ਆਉਣਾ, ਉਹਨੂੰ ਰੋਕ ਨਹੀਂ ਸਕਦਾ ਕੋਈ, ਕਿਉਂਕਿ ਜਦੋਂ ਟੈਂਕੀ ਖਾਲੀ ਹੋਣੀ ਨੇ, ਹਵਾ ਬਣ ਜਾਣੀ ਆ, ਹਵਾ 'ਚੋਂ ਮੋਇਸਚਰ ਖਿੱਚ ਲੈਣਾ ਤੇਲ ਨੇ, ਉਹ ਆਉਣਾ ਹੀ ਆਉਣਾ।
ਹੂੰ, ਆਉਣਾ ਹੀ ਆਉਣਾ। ਹਾਂ। ਹੂੰ ਹੂੰ,
ਇਹਨੂੰ ਜਗਾਲ ਨਹੀਂ ਪੈਂਦਾ, ਬਸ ਇੱਕ ਹੀ ਬੈਨੀਫਿਟ ਆ ਇਹਦਾ ਬਸ, ਹੋਰ ਬਾਕੀ ਕੋਈ ਬੈਨੀਫਿਟ ਨਹੀਂ।
ਓਕੇ,
ਬਾਕੀ ਹਾਂ, ਬਾਕੀ ਤਾਂ ਜਾਣੀ ਦੀ ਐਵੇਂ ਗੱਲਾਂ ਕਹਿ ਲਈਏ ਵੀ ਆਹ ਨਹੀਂ, ਕੋਈ ਨਹੀਂ ਐਵੇਂ, ਬਸ ਇਹੀ ਵੱਡਾ ਬੈਨੀਫਿਟ ਆ।
ਕੋਈ ਹੋਰ ਕੋਈ ਬਣੇ। ਹੂੰ,
ਕਿਉਂਕਿ ਜਦੋਂ ਜਗਾਲ ਪੈ ਕੇ ਥੱਲੇ ਕਚਰਾ ਟੈਂਕੀ ਆਪ ਬਣਾਉਣ ਲੱਗ ਜਾਂਦੀ ਆ, ਉਹ ਲੋਹੇ ਵਾਲੀ ਟੈਂਕੀ ਆ, ਉਹ ਆਪ ਆਪ ਕਚਰਾ ਬਣਾਉਣ ਲੱਗ ਜਾਂਦੀ ਆ।
ਹਾਂ, ਆ ਜਾਂਦਾ, ਲੱਗ ਜਾਂਦੀ ਬਈ।
ਇਹਦਾ ਪੰਗਾ ਇਹ ਆ, ਉਹ ਫਿਰ ਕਚਰਾ ਗਾਂਹ ਨੁਕਸਾਨ ਕਰਦਾ ਫਸ ਕੇ ਪਾਈਪਾਂ 'ਚ।
ਇਹਨਾਂ ਟਰੈਕਟਰਾਂ ਦਾ ਸਗੋਂ ਜ਼ਿਆਦਾ ਕਰਦਾ ਉਹ, ਕਿਉਂਕਿ ਸੀ ਆਰ ਡੀ ਇਹਨਾਂ ਦਾ ਸਭ ਕੁਝ।
ਹਾਂ ਹਾਂ, ਇਹਨਾਂ ਨੂੰ ਤਾਂ ਬਾਹਲਾ ਹੀ ਪਿਓਰ ਚਾਹੀਦਾ ਡੀਜ਼ਲ, ਕਿਉਂਕਿ ਪ੍ਰੈਸ਼ਰ ਬਹੁਤ ਆ ਇਹਦੀ।
ਹੂੰ ਹੂੰ,
ਜਿਹੜੀ ਰਿਫਾਈਨ ਆ ਨਾ, ਮਤਲਬ ਇੰਨਾ ਪੰਪ ਇਹਦਾ ਰਿਫਾਈਨ ਹੁੰਦਾ, ਉਹਨੂੰ ਪ੍ਰੈਸ਼ਰ ਇੰਨਾ ਕਰਕੇ, ਹਾਈ ਪ੍ਰੈਸ਼ਰ ਚੱਲਣ ਕਰਕੇ ਉਹਨੂੰ ਬੜਾ ਸਾਫ਼ ਡੀਜ਼ਲ ਚਾਹੀਦਾ, ਬੜਾ ਸਾਫ਼ ਡੀਜ਼ਲ ਚਾਹੀਦਾ।
ਕਚਰਾ ਕਚਰਾ ਖਿੱਚ ਲੈਂਦਾ। ਹੂੰ,
ਕਚਰਾ ਖਿੱਚਦਾ ਨਹੀਂ, ਬੰਦ ਹੀ ਹੋਏ, ਬਲੌਕ ਮਾਰ ਜਾਂਦੀ ਆ ਛੇਤੀ।
ਬੰਦ ਹੋ ਜਾਂਦੇ
ਹਾਂ, ਮਤਲਬ ਬਲੌਕ ਮਾਰ ਜਾਣਾ ਇਹਨੇ ਫਿਰ, ਉਹ ਸੈਂਸਰ ਹੀ ਨੇ ਲੱਗੇ ਹੋਏ ਆ, ਕਚਰਾ ਕਚਰਾ ਨਹੀਂ ਗਾਂਹ ਜਾਣ ਦਿੰਦੇ।
ਬਾਈ। ਤੁਸੀਂ ਇੱਕ ਇੱਕ ਚੀਜ਼ ਤੁਸੀਂ ਸ਼ਾਇਦ ਪਤਾ ਨਹੀਂ ਨੋਟ ਕੀਤੀ ਕਿ ਨਹੀਂ ਕੀਤੀ, ਆਪਣੀ ਵੀਡੀਓ ਥੱਲੇ ਇੱਕ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦਾ ਯਾਰ ਤੁਹਾਡੇ ਫਿਊਜ਼ ਬਹੁਤ ਉੱਡਦੇ ਆ, ਹੈਗੀ ਕੋਈ ਸਮੱਸਿਆ ਸੀ ਆਰ ਡੀ ਚ?
ਪੰਦਰਾਂ ਸੌ ਚੱਕਰ ਤੇ ਆ ਜਾਣਾ ਇਹਨੇ ਉਦੋਂ ਹੀ। ਨਹੀਂ ਕੋ ਮੈਂ ਦੱਸਦਾ ਜੀ ਕੀ ਹੈ, ਫਿਊਜ਼ ਦੀ ਜਿਹੜੀ ਸਮੱਸਿਆ ਵਾ, ਇਹਦੇ 'ਚ ਥੋੜ੍ਹੇ ਅਰਥ ਸਹੀ ਨਹੀਂ।
ਹਾਂਜੀ। ਹੂੰ
ਮੰਨ ਲਓ ਅਰਥ ਜਿੰਨੇ ਟਰੈਕਟਰ ਦੋ ਤਿੰਨ ਥਾਂ 'ਤੇ ਅਰਥ ਹੁੰਦੇ ਆ, ਜੇ ਕਿਸੇ ਨੂੰ ਸਮੱਸਿਆ ਆਉਂਦੀ ਆ, ਪਹਿਲਾਂ ਸਾਰੇ ਅਰਥ ਛਿੱਲ ਕੇ ਰਗੜ ਕੇ ਮਰੇਗ ਮਾਰਨਾ, ਅਰਥ ਦੁਬਾਰਾ ਲਾ ਦਿਓ, ਸੌ ਪਰਸੈਂਟ ਉਹਦੇ ਨਾਲ ਹਾਜੂ ਠੀਕ, ਠੀਕ ਹੈ ਜੀ।
ਹੂੰ ਹੂੰ, ਚੰਗੀ ਤਰ੍ਹਾਂ ਵੀ ਆਪ ਸਾਫ ਹੋ ਜੂ। ਠੀਕ ਆ।
ਸੈਕਿੰਡ ਚੀਜ਼ ਹੁੰਦੀ ਆ ਜੋੜ ਵਾਇਰਿੰਗ ਦੇ, ਕੋਈ ਹੋ ਸਕਦਾ ਤੁਹਾਡਾ ਸਹੀ ਨਾ ਹੋਵੇ, ਲੂਜ਼ ਹੋਵੇ ਕਿਤੋਂ, ਤਾਂ ਉਹ ਜੋੜ ਦੁਬਾਰਾ ਖੋਲ੍ਹ ਕੇ ਕਿਸੇ ਚੰਗੇ ਟੈਕਨੀਸ਼ੀਅਨ ਤੋਂ ਦੁਬਾਰਾ ਲਵਾ ਲਓ, ਠੀਕ ਹੈ।
ਹਾਂਜੀ। ਹੂੰ ਹੂੰ, ਓਕੇ।
ਹੋਰ ਅਦਰਵਾਈਜ਼ ਕੋਈ ਐਡਾ ਫਿਊਜ਼ ਵਾਲਾ ਮਸਲਾ ਨਹੀਂ। ਫਿਊਜ਼ ਕੀ ਆ? ਫਿਊਜ਼ ਸੇਫਟੀ ਆ।
ਹੂੰ, ਵੀ ਆਹੋ ਕੋਈ ਚੀਜ਼,
ਫਿਊਜ਼ ਫਿਊਜ਼ ਕੋਈ ਔਗਣ ਨਹੀਂ ਹੈ, ਗਾਉਣਾ ਵੀ ਗਾਂਹ ਨੁਕਸਾਨ ਨਾ ਹੋਵੇ, ਫਿਊਜ਼ ਹੋ ਜੇ।
ਹਾਂ, ਵੀ ਉਹ ਆਪਦੇ ਤੇ ਚੱਲ ਲੈਂਦਾ।
ਸਮਝ ਗਏ ਗੱਲ? ਉਹ ਜਿੱਥੋਂ ਜਦੋਂ ਕਰੰਟ ਵਧਿਆ ਘਟਿਆ, ਤਾਰ ਜੁੜੀ ਕਿਤੋਂ, ਲੋਡ ਵੱਧ ਗਿਆ, ਮੰਨ ਲਓ ਆਹ ਜੋ ਆਹ ਤਾਰ 'ਤੇ ਆਪਾਂ ਨੂੰ ਦਸ ਐਂਪੀਅਰ ਹੀ ਚਾਹੀਦੇ ਆ, ਕੰਪਨੀ ਕਹਿੰਦੀ ਦਸ ਐਂਪੀਅਰ ਤੋਂ ਵੱਧ ਲੋਡ ਹੋਵੇ ਤਾਂ ਇਹ ਫਿਊਜ਼ ਲਾਤਾ ਵਿੱਚ ਵੀ ਇਹ ਮੱਚ ਜੇ, ਤਾਰ ਨਾ ਮੱਚੇ, ਟਰੈਕਟਰ ਨੂੰ ਅੱਗ ਨਾ ਲੱਗੇ, ਫਿਊਜ਼ ਮੱਚ ਜੇ।
ਹੂੰ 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 ਹੂੰ, ਫਿਊਜ਼ ਲਾਤਾ ਵਿਚਾਰ। ਹਾਂ ਹਾਂ। ਹੂੰ
ਫਿਊਜ਼ ਕਦੇ ਵੀ ਲੋਡ ਤੋਂ ਮੋਟਾ ਨਹੀਂ ਲਾਉਣਾ ਚਾਹੀਦਾ।
ਜਿੰਨਾ ਉੱਤੇ ਲਿਖਿਆ ਉਨਾ ਹੀ,
ਦੋ ਚਾਰ ਐਂਪੀਅਰ ਉੱਪਰ ਥੱਲੇ ਲਾ ਲਓ, ਦਸ ਵਾਲਾ ਪੰਦਰਾਂ ਲਾ ਲਓ, ਦਸ ਤਾਂ ਪੱਚੀ ਨਾ ਲਾਓ।
ਪੱਚੀ ਨਾ ਲਾਓ, ਸਿੱਧਾ ਹੀ ਡੂਡਾ ਹੀ ਹੋ ਗਿਆ।
ਹਾਂ ਉਹ ਤਾਂ ਹਾਂ ਹਾਂ ਫਿਰ ਵੀ ਪੱਚੀ ਪੱਚੀ ਵੀ ਮੈਲਟ ਕਰ ਜਾਂਦਾ, ਤਾਰ ਨਾਲੋਂ ਪਹਿਲਾਂ ਮੈਲਟ ਕਰਨਾ ਉਹਨੇ, ਪਰ ਐਡੀ ਜ਼ਰੂਰਤ ਨਹੀਂ ਲਾਉਣ ਦੀ। ਫਿਊਜ਼ ਕਦੇ ਵੀ ਨਹੀਂ ਮੋਟਾ ਲਾਉਣਾ ਚਾਹੀਦਾ।
ਨਾ ਲਾਓ, ਉਹਦਾ ਕਾਰਨ ਲੱਭੋ ਵੀ ਮੱਚ ਕਿਉਂ ਰਿਹਾ ਉਹਦਾ।
ਫਿਊਜ਼ ਦੀ ਸੇਫਟੀ ਆ, ਮੱਚ ਕੇ ਰਿਹਾ, ਉਹਦੀ ਸੇਫਟੀ ਲੱਭੋ ਵੀ ਇਹ ਇਹ ਤਾਰ ਕਿਤੇ ਜੁੜ ਰਹੀ ਆ, ਜੋੜ ਢਿੱਲਾ ਵਾ, ਜਾਂ ਅਰਥ ਕਿਤੇ ਸ਼ਾਰਟ ਹੋ ਰਿਹਾ, ਕਿਤੇ ਨਾ ਕਿਤੇ ਪ੍ਰੋਬਲਮ ਹੋਊਗੀ ਕੋਈ।
ਹਾਂ। ਹੂੰ
ਹਾਂ, ਹਰ ਟਰੈਕਟਰ 'ਚ ਨਹੀਂ ਇਹ ਵੀ ਸਾਰੇ ਟਰੈਕਟਰ ਫਿਊਜ਼ ਉਡਾ ਰਹੇ ਆ, ਜਿਹਦੇ 'ਚ ਹੋਊਗੀ ਜਾਂ ਅਰਥ ਦੀ ਪ੍ਰੋਬਲਮ ਹੋਊਗੀ ਜਾਂ ਜੋੜ ਢਿੱਲਾ ਹੋਊਗਾ ਜਾਂ ਕਿਤੇ ਤਾਰ ਸ਼ਾਰਟ ਹੋ ਰਹੀ ਆ।
ਹੂੰ ਹੂੰ ਹੂੰ
ਹੁਣ ਰੀਸੈਂਟਲੀ ਇੱਕ ਟਰੈਕਟਰ ਆਇਆ ਆਪਣੇ ਕੋਲੇ ਨਿਗਾਹ 'ਚ, ਉਹਨਾਂ ਨੇ ਕੁਛ ਕਿਤੇ ਬਾਹਰ ਡੈਸ਼ਬੋਰਡ ਖੁਲਾ ਲਿਆ, ਲਾਉਂਦੇ ਮੀਟਰ ਲੀਟਰ ਚਾਚਾ ਲਾਉਂਦੇ, ਉਹ ਖੁੱਲ੍ਹਣ ਦੇ ਉਹਨੇ ਪਤੰਦਰ ਨੇ ਕੀਤਾ, ਤਾਰ ਵਿੱਚ ਨੱਪਤੀ ਕਿਤੋਂ ਅੰਦਰੋਂ ਕਸਣ ਵੇਲੇ, ਉਹ ਸ਼ਾਰਟ ਹੋ ਗਈ।
ਹੂੰ ਹਾਂਜੀ, ਮੀਟਰ। ਹਾਂ, ਓਏ ਹੋਏ, ਹਾਂ, ਸ਼ਾਰਟ ਹੋ ਗਈ, ਉਹਨੂੰ ਅਰਥ ਵੀ ਮਿਲਣ ਲੱਗ ਗਿਆ
ਅਸੀਂ ਬਹੁਤ ਦਿਨ ਟੱਕਰਾਂ ਮਾਰਦੇ ਰਹੇ, ਸਮਝਣਾ ਵੀ ਹੋਇਆ ਕੀ।
ਵੀ ਹੋਇਆ ਕੀ ਹੈ।
ਹਾਂ, ਫਿਰ ਜਦੋਂ ਸਾਰਾ ਪੱਟਿਆ, ਸ਼ੋਅ ਸ਼ੂ ਖੋਲੀ, ਫਿਰ ਪਤਾ ਲੱਗਿਆ ਵੀ ਤਾਰ ਵਿੱਚ ਆਈ ਹੋਈ ਹੈ। ਗੱਲ ਕੁਛ ਵੀ ਨਹੀਂ ਸੀ।
ਉਹ ਵੀਰ ਦੱਸ ਕੇ ਵੀ ਨਹੀਂ ਗਿਆ ਹੋਣਾ ਮੈਂ ਵਿੱਚ ਇਹਨੂੰ ਖਲਾਇਆ।
ਆਹ ਹਾਂ, ਨਾ ਤੁਹਾਨੂੰ ਬਾਅਦ 'ਚ ਪਤਾ ਲੱਗਿਆ ਵੀ ਆਈ ਕਿਵੇਂ। ਉਹ ਕਹਿੰਦਾ ਫਿਰ ਬਾਅਦ 'ਚ ਦੱਸਿਆ, ਕਹਿੰਦਾ ਮੈਂ ਖਲਾਇਆ ਸੀ। ਪਹਿਲਾਂ ਨਹੀਂ ਦੱਸਦੇ, ਪਹਿਲਾਂ ਨਹੀਂ ਦੱਸਦੇ, ਪਹਿਲਾਂ ਨਹੀਂ ਦੱਸਦਾ ਬੰਦਾ ਕੋਈ।
ਸੱਚ ਦੱਸ ਦਿਆ ਕਰੋ ਪਤੰਦਰੋ। ਹਾਂ।
ਇਹਨਾਂ ਨੇ ਹੁਣ ਰੀਸੈਂਟਲੀ ਇੱਕ ਗੇਅਰ ਸੀਜ਼ ਮਾਰ ਗਿਆ ਟਰੈਕਟਰ ਦਾ, ਚਾਲੀ ਘੰਟੇ ਟਰੈਕਟਰ ਚੱਲਿਆ।
ਹੂੰ ਹਾਂਜੀ।
ਅਸੀਂ ਵੀ ਹੈਰਾਨ ਵੀ ਕਾਹਤੋਂ ਮਾਰ ਗਿਆ, ਵੀ ਵੀ ਕਿਵੇਂ ਮਾਰ ਗਿਆ।
ਇਹ ਚਾਲੀ ਘੰਟੇ ਚ ਕਿਵੇਂ ਸੀਜ ਮਾਰ ਗਿਆ? ਹਾਂ।
ਉਹ ਐਂ ਲੜਿਆ ਕੇ ਐਂ ਜੋ ਚਲੋ ਵਾਰੰਟੀ 'ਚ ਪਾਤਾ, ਸਾਡੀ ਸਮਝ ਨਾ ਆਈ।
ਹੂੰ ਹੂੰ ਹੂੰ
ਜਦੋਂ ਸਾਰਾ ਕੁਝ ਪਾਤਾ ਲੈਣ ਆਇਆ, ਪਤਾ ਕੀ ਕਹਿੰਦਾ? ਕਹਿੰਦਾ ਇਹਨੂੰ ਅਸੀਂ ਟੋਚਨ ਪਾ ਕੇ ਲਿਆਉਂਦੇ ਸੀ।
<laughs>
ਹੁਣ ਉਹ 'ਚ ਬਾਅਦ 'ਚ ਦੱਸਿਆ, ਜੋ ਪਹਿਲੇ ਹੀ ਦੱਸਦੇ ਅਸੀਂ ਭਾਵੇਂ ਚਾਰ ਦਿਨ ਮੱਥਾ ਮਾਰ ਇਹ ਉਹ ਵੀ ਹੋਇਆ ਕੀ ਇਹਨੂੰ, ਕਿ ਗੈਲਰੀਆਂ ਚੈੱਕ ਕਰ।
ਵੀ ਹੋਇਆ ਕੀ ਹੈ?
ਹੁਣ ਕਦੇ ਵੀ ਟੋਚਨ ਪਾ ਕੇ ਟਰੈਕਟਰ ਲੈ ਕੇ ਜਾਣਾ ਬਾਈ john deere, ਇਹ ਗੱਲ ਮੈਂ ਅੱਜ ਅੱਜ ਗੱਲ ਛੁੱਟ ਗਈ ਦੱਸ ਦਿੰਦੇ ਆ ਵੀ ਦੋਨੇ ਲੀਵਰ ਨਿਊਟਰਲ ਚਾਹੀਦੇ ਆ।
ਹਾਂ। ਹੂੰ ਹੂੰ ਦੋਨੇ ਲੀਵਰ ਨਿਊਟਰਲ ਚਾਹੀਦੇ।
ਜਿਹੜਾ ਲੀਵਰ ਲੱਗਿਆ ਰਹਿ ਗਿਆ ਉਹ ਗੇਅਰ ਸੀਜ਼ ਮਾਰ ਜਾਣਾ। ਜੇ ਹਾਈ ਲੋ ਵਾਲਾ ਲੱਗਿਆ ਰਹਿ ਗਿਆ ਇੱਧਰੋਂ ਮਾਰ ਜਾਣਾ, ਟੋਚਨ ਪਾ ਕੇ ਲੈ ਜਾਣਾ।
ਹੂੰ
ਜੇ ਜੇ ਇੱਕ ਦੋ ਤਿੰਨ ਵਾਲਾ ਲੱਗਿਆ ਰਹਿ ਗਿਆ ਉਹਨੇ ਮਾਰ ਜਾਣਾ। ਜਿਹੜੇ ਗੇਅਰ 'ਚ ਲੀਵਰ ਹੋਇਆ ਉਹ ਗੇਅਰ ਸੀਜ਼ ਮਾਰ ਜਾਣਾ ਬਸ।
ਉਹਨੇ ਮਾਰ ਲੈ।
ਕਿਉਂਕਿ ਇਹਦਾ ਡਿਜ਼ਾਈਨ ਹੈ ਜਿਹੜਾ ਪ੍ਰੈਸ਼ਰ ਤੇ ਤੇਲ ਨਾਲ ਆ। ਜਿਵੇਂ ਜਿਵੇਂ ਇੰਜਣ ਆ, ਇੰਜਣ ਦਾ ਹਰੇਕ ਹਰੇਕ ਟਰੈਕਟਰ ਹਰੇਕ ਇੰਜਣ ਨੂੰ ਪ੍ਰੈਸ਼ਰ ਨਾਲ ਤੇਲ ਜਾਂਦਾ ਗੈਲਰੀਆਂ 'ਚ।
ਹੂੰ ਹੂੰ ਹੂੰ
john deere ਦਾ ਜਿਹੜਾ ਡਿਜ਼ਾਈਨ ਆ ਉਹ ਗੇਅਰ ਨੂੰ ਵੀ ਪ੍ਰੈਸ਼ਰ ਨਾਲ ਜਾਂਦਾ। ਬਾਕੀ ਟਰੈਕਟਰਾਂ 'ਚ ਮੈਨੂੰ ਨਹੀਂ ਪਤਾ, ਹੈ ਨਹੀਂ ਮੇਰੇ ਖਿਆਲ 'ਚ ਕਿਸੇ 'ਚ ਉਹਨਾਂ ਦੇ ਪ੍ਰੋਬਲਮ ਆਉਂਦੀ ਨਹੀਂ ਇਹ, ਕਿਉਂਕਿ ਉਹਨਾਂ ਦਾ ਡਿਜ਼ਾਈਨ ਹੀ ਇਹੋ ਜਿਹਾ, ਬਿਨਾਂ ਪ੍ਰੈਸ਼ਰ ਤੋਂ ਬਿਨਾਂ ਪ੍ਰੈਸ਼ਰ ਤੋਂ ਗੇਅਰ ਚੱਲਦੇ ਆ, ਉਹ ਗਰਾਰੀ ਗਰਾਰੀ ਨੂੰ ਤੇਲ ਚੱਕਦੀ ਆ।
ਉਹ ਫਿਰ ਸੁੱਕਾ ਚੱਲ ਜਾਂਦਾ ਨਾ। ਹੂੰ ਹੂੰ
ਇਹਦੇ ਸਾਰਾ ਜਿਹੜਾ ਗੇਅਰ ਨੂੰ ਡਿਜ਼ਾਈਨ ਆ ਉਹ ਪ੍ਰੈਸ਼ਰ ਨਾਲ ਗਰਾਰੀਆਂ ਨੂੰ ਅੰਦਰੋਂ ਬੁਸ਼ਾਂ ਨੂੰ ਬੈਰਿੰਗਾਂ ਨੂੰ ਬਣਿਆ ਨਹੀਂ, ਉਹ ਸੁੱਕੀ ਚੱਲੀ ਗਿਆ ਤੇ ਉਹ ਡਿਜ਼ਾਈਨ ਉਹਦਾ ਇਹੋ ਜਿਹਾ ਸੀ।
ਟਰੈਕਟਰ ਸਟਾਰਟ ਨਹੀਂ ਹੋਇਆ, ਪ੍ਰੈਸ਼ਰ ਉਹਨੂੰ ਬਣਿਆ ਨਹੀਂ, ਸੁੱਕਾ ਉਹ ਚੱਲ ਗਿਆ।
ਸਮਝ ਗਏ ਨਾ ਗੱਲ?
ਮੇਰੇ ਵੀਰ, ਵਿਸਤਾਰ ਪੂਰਵਕ ਕਹਿਣ ਦਾ ਮਤਲਬ ਇਹ ਆ ਵੀ ਖਾਲੀ ਟਰੈਕਟਰ ਜਿਵੇਂ ਆਹ ਹੁਣ ਖੜਾ, ਇਹਨੂੰ ਆਪਾਂ ਟੋਚਨ ਪਾ ਕੇ ਮੰਨ ਲਓ ਪਿੰਡ ਲੈ ਕੇ ਜਾਣਾ ਜਾਂ ਕਿਤੇ ਵੀ, ਇਹਦੇ ਦੋਨੇ ਗੇਅਰ ਨਿਊਟਰਲ ਕਰ ਲੈਣੇ ਆ, ਹਨਾ ਜੀ?
ਹਾਂ ਬਿਲਕੁਲ। ਇਹ ਜਿਹੜਾ ਇਹ ਜਿਹੜਾ ਨਾਰਮਲ ਟਰੈਕਟਰ ਆ, ਇਹ ਆ ਵੀ ਜੇ ਪੀ ਆਰ ਆ ਉਹਨੂੰ ਸਟਾਰਟ ਕਰਕੇ ਲੈ ਕੇ ਜਾਣਾ।
ਹੂੰ ਉਹਨੂੰ ਸਟਾਰਟ ਕਰਕੇ
ਹਾਂ, ਕਿਉਂਕਿ ਉਹਦਾ ਗੇਅਰ ਨਿਊਟਰਲ ਨਹੀਂ ਹੁੰਦਾ ਪੰਗਾ ਉਹਦਾ, ਮਤਲਬ ਗੇਅਰ ਦੋਨੇ ਲੀਵਰ ਕੱਢਤੇ ਨਾ ਫਿਰ ਵੀ ਉਹਨੂੰ ਸਟਾਰਟ ਕਰਕੇ ਲਿਜਾਣਾ ਪੈਂਦਾ।
ਹੁੰਦਾ ਹੀ ਨਹੀਂਗਾ। ਹਾਂ,
ਉਹਦੇ 'ਚ ਗੈਲਰੀਆਂ ਬਹੁਤ ਜ਼ਿਆਦਾ ਵਾ, ਉਹਦਾ ਡਿਜ਼ਾਈਨ ਹੀ ਹੋਰ ਆ ਉਹ।
ਚੈੱਕ ਕਰੇ ਮੇਰੇ ਵੀਰ, ਪੀਆਰ ਵਾਲੇ ਵੀ ਸਮਝ ਲਓ।
ਹਾਂ ਉਹਨੂੰ ਹਾਂ ਪੀ ਆਰ ਵਾਲਾ ਜਿਹਦੇ ਕੋਲ ਪੀ ਆਰ ਟਰੈਕਟਰ ਆ, ਘੱਟੋ ਘੱਟ ਇੰਜਨ ਸਟਾਰਟ ਹੋਵੇ ਤੁਹਾਡਾ, ਲੈਣਾ ਲੈ ਜਾਓ ਕਿਤੇ ਟੋਜਨ, ਹਾਂ ਟੋਜਨ ਪਾ ਕੇ ਲੈ ਜਾਣਾ।
ਹਾਂ। ਹੂੰ। ਜੇ ਕਿਤੇ ਟੋਚਨ ਪਾ ਕੇ ਲੈ ਵੀ ਛੋਟਿਆ ਚੰਨੀ, ਤੂੰ ਮੈਨੂੰ ਪੁੱਛਦਾ ਹਾਂ ਵੀ ਟਰੈਕਟਰ ਆਪਾਂ ਟਰਾਲੀ ਤੇ ਕਾਹਤੋਂ ਲੈ ਕੇ ਜਾਣਾ, ਆਹ ਵਜ੍ਹਾ ਸੀ। ਪਰ ਮੈਨੂੰ ਸੱਚ ਜਾਣੇ ਪਤਾ ਮੈਨੂੰ ਵੀ ਨਹੀਂ ਸੀ ਮੈਨੂੰ।
ਨਹੀਂ ਲਿਆ ਹੈ ਤੁਸੀਂ ਟੰਗ ਕੇ ਲੈ ਜਾਓ, ਪਰ ਲੀਵਰ ਦੋਨੇ ਫ੍ਰੀ, ਬਸ ਇਹ ਧਿਆਨ ਰੱਖਣਾ ਬਿਲਕੁਲ ਹੀ ਇਹ ਗੱਲ ਦਾ, ਕਿਉਂਕਿ
ਹਾਂ, ਲੀਵਰ ਫਰੀ ਬਹੁਤ ਠੀਕ ਹੈ।
ਪ੍ਰੋਬਲਮ ਤੁਹਾਨੂੰ ਪਹਿਲਾਂ ਵੀ ਪਤਾ ਸੀ ਇਹ, ਪਰ ਰੀਸੈਂਟਲੀ ਆਈ, ਮੈਂ ਤਾਂ ਥੋੜਾ ਸ਼ੇਅਰ ਕਰਤੀ ਇਹ ਵੀ ਇੱਕ ਬੰਦੇ ਦਾ
ਹੂੰ ਮੈਂ ਕਹਿੰਦਾ ਬਈ ਆਪਾਂ ਜਿੰਨੀ ਵਾਰੀ ਵੀਡੀਓ ਬਣਾਈ ਆਪਣੀ ਕਦੇ ਵੀ ਕੋਈ ਪੁਰਾਣੀ ਗੱਲ ਨਹੀਂ ਹੋਈ।
ਕੋਈ ਨਾ ਕੋਈ ਗੱਲ ਨਿਕਲ, ਕੋਈ ਨਾ ਕੋਈ ਨਵੀਂ ਗੱਲ ਨਿਕਲ ਆਉਂਦੀ ਆ।
ਆਹ ਵੇਖ ਲਓ ਹੁਣ ਅੱਜ ਆ ਵੀ ਗਏ, ਗੱਲ ਆਪਣੀ ਨਵੀਂ ਨਿਕਲੇ, ਆਪਾਂ ਸੋਚਿਆ ਵੀ ਨਹੀਂ।
ਆ ਗੱਲਾਂ ਗੱਲਾਂ 'ਚੋਂ ਚਲੋ ਦੱਸਣਾ ਤਾਂ ਵੀ ਟੂ ਸੀਗਾ, ਦੋ ਤਿੰਨ ਕੰਮ ਦੀਆਂ ਗੱਲਾਂ ਦੱਸੀਆਂ ਗਈਆਂ ਵਿੱਚ ਅੱਜ।
ਆਪਾਂ ਤੁਹਾਨੂੰ ਪਸੰਦ ਹੀ ਤਾਂ ਕਰਦੇ ਵੀਰੇ, ਇੱਕ ਤਾਂ ਜਿਹੜਾ ਤੁਸੀਂ ਸੱਚ ਬੋਲ ਦਿੰਦੇ ਹੋ।
ਆ ਨਹੀਂ ਚਲੋ ਭਰਾ ਹਰਿਆ ਨਹੀਂ, ਆਪਾਂ ਸੱਚਾਈ ਬੋਲਦੇ ਆਪਾਂ ਕੋਈ ਬਾਈ।
ਹੂੰ
ਇਹ ਆਉਣ ਦੀ ਹੁਣ ਨਾ ਟੈਕਨੋਲੋਜੀ ਬਹੁਤ ਹੋ ਗਈ, ਹਰ ਬੰਦੇ ਦੇ ਹੱਥ 'ਚ ਮੋਬਾਈਲ ਆ, ਤੇ ਕੁਛ ਲੋਕ ਹਜੇ ਵੀ ਨਾ, ਕੁਛ ਲੋਕ ਜਿਹੜਾ ਗੂਗਲ ਤੇ ਲਿਖਿਆ ਉਹਨੂੰ ਸੱਚ ਮੰਨਦੇ ਆ।
ਹੂੰ ਹੂੰ ਬਈ ਸੱਚ ਆ ਵੀ ਵਹਿਮ ਆਪਾਂ ਅੱਗੇ ਕੱਢਿਆ ਸੀ, ਗੂਗਲ ਵਾਲਾ ਸੱਚ ਨਹੀਂ ਨਾ।
ਹਾਂ ਹਾਂ, ਨਹੀਂ ਗੂਗਲ ਕੀ ਆ?
ਹੂੰ
ਗੂਗਲ ਇਹ ਆ ਬਾਈ ਜੀ, ਤੂੰ ਆਪਦਾ ਪੇਜ ਬਣਾਤਾ, ਤੂੰ ਉਹਦੇ ਤੇ ਲਿਖ ਕੇ ਡਿਟੇਲ 'ਚ ਇੱਕ ਚਿੱਠੀ ਬਣਾ ਦੇ, ਏਡੀ ਸਾਰੀ ਲਿਖ ਦੇ ਬਈ ਜੀ ਤਰਵੰਜਾ ਦਾ ਹਫ਼ਤਾ ਪੱਚੀ ਲੀਟਰ ਤੇਲ ਖਾਂਦਾ, ਫਲਾਨਾ ਖਾਂਦਾ।
ਹੂੰ ਹਾਂ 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 ਉਹਨੇ ਉਹੀ ਹੂੰ
ਹੁਣ ਛੇਤੀ ਕਿਤੇ ਤਾਂ ਨਹੀਂ ਉਹਨੂੰ ਸਰਚ ਕਰਨਾ, ਪਰ ਜੇ ਉਹ ਤੇਰੀ ਵਾਲੀ ਹਿੱਟ ਵਾਇਰਲ ਹੋ ਗਈ, ਵਾਇਰਲ ਹੋ ਗਈ, ਸੇਮ ਉਹੀ ਚੀਜ਼ ਆ ਜਿਵੇਂ ਕੋਈ ਰੀਲ ਵਾਇਰਲ ਹੋ ਜਾਂਦੀ ਆ, ਉਹ ਫਿਰ ਬਾਹਲੇ ਲੋਕਾਂ ਨੂੰ ਦੇਖਣ ਲੱਗ ਜਾਂਦੀ ਆ।
ਚਾਰ ਪੰਜ ਜਣਿਆਂ ਨੇ ਕਲਿੱਕ ਕਰ ਲਈ। ਹਾਂ ਹਾਂ ਹੂੰ ਹੂੰ
ਉਹ ਸੇਮ ਚੀਜ਼ ਹੀ ਗੂਗਲ ਲੋਕਾਂ ਦਾ ਜਿਹੜਾ ਲਿਖਿਆ ਪਿਆ ਵਾ ਉਹਨੂੰ ਚੱਕ ਕੇ ਉਹਨੂੰ ਚੱਕ ਕੇ ਦਿਖਾਉਂਦਾ ਉਹਨੂੰ।
ਉਹਨੂੰ ਸੱਚ ਮੰਨ ਲਿਆ।
ਗੂਗਲ ਆਪ ਕੁਝ ਨਹੀਂ ਦੱਸਦਾ। ਹਾਂ, ਰਿਸਰਚ ਨਹੀਂ ਆ ਉਹ, ਉਹ ਸਿਰਫ ਇੱਕ ਕਹਿ ਲਾ ਵੀ ਲਾਇਬ੍ਰੇਰੀ ਆ।
ਹਾਂ, ਲਾਇਬ੍ਰੇਰੀ ਆ। ਹਾਂ
ਉਹਨੇ ਕਿਤਾਬ ਚੱਕ ਕੇ ਦਿਖਾ ਦੇਣੀ ਆ, ਕਿਤਾਬ ਕਿਸੇ ਹੋਰ ਦੀ ਲਿਖੀ ਆ, ਉਹ ਗਾਂਹ ਸੱਚ ਲਿਖਿਆ ਝੂਠ ਲਿਖਿਆ ਉਹ ਗਾਂਹ ਨੂੰ ਪਤਾ, ਉਹਨੇ ਤਾਂ ਚੱਕ ਕੇ ਤੁਹਾਨੂੰ ਦਿਖਾਤੀ।
ਹਾਂ ਗਾਂ ਵਾਲੇ ਨੂੰ ਪਤਾ।
ਗੂਗਲ ਲਾਇਬ੍ਰੇਰੀ ਆ ਇੱਕ ਗੂਗਲ ਆਪਦੇ ਤੌਰ ਤੇ। ਹਾਂ, ਤੁਸੀਂ ਕੋਈ ਏ ਆਈ ਆ ਗਿਆ ਥੋੜ੍ਹਾ ਜਿਹਾ ਅੱਜ, ਏ ਆਈ ਜ਼ਰੂਰ ਸਰਚ ਕਰਦਾ।
ਹੂੰ ਉਹ ਕਰ ਦਿੰਦਾ ਸਹੀ ਗੱਲ,
ਹਾਂ, ਏ ਆਈ ਥੋੜ੍ਹਾ ਕੁਛ ਹੱਦ ਤੱਕ, ਪਰ ਗੱਲ ਉੱਥੇ ਹੀ ਆ ਗਈ, ਗੱਲ ਉੱਥੇ ਹੀ ਆ ਗਈ, ਉਹ ਵੀ ਲੋਕਾਂ ਦਾ ਲਿਖਿਆ ਹੀ ਪੜ੍ਹ ਕੇ ਦੱਸਦਾ, ਆਪਦਾ ਦਿਮਾਗ ਥੋੜ੍ਹੀ ਆ ਉਹਦਾ ਕੋਈ, ਸਮਝ ਗਏ ਨਾ?
ਸੌ ਸੌ ਉਹ ਵੀ ਨਹੀਂ। ਹਾਂ ਲੈ ਚੱਕ ਲਓ ਫਿਰ।
ਏ ਆਈ ਕੀ ਆ? ਏ ਆਈ ਵੀ ਜਿੰਨਾ ਦੁਨੀਆ 'ਚ ਇਨਫੋਰਮੇਸ਼ਨ ਪਈ ਆ ਕੋਈ, ਉਹਦੇ ਉਹਨੂੰ ਸਰਚ ਕਰਕੇ ਉਹਨੂੰ ਵੈਲੀਡੇਟਡ ਕਰਕੇ ਸਾਇੰਸ ਦੇ ਹਿਸਾਬ ਨਾਲ ਉਹ ਤੁਹਾਨੂੰ ਦੱਸਦਾ, ਬਸ ਇੰਨਾ।
ਹੂੰ ਹੂੰ ਫੇਰ ਕਰਦਾ
ਹਾਂ, ਗੂਗਲ ਨਾਲ ਫਰਕ ਆ ਏ ਆਈ ਦਾ, ਕਿਉਂਕਿ ਉਹ ਰਿਸਰਚ ਕਰਦਾ, ਗੂਗਲ ਰਿਸਰਚ ਨਹੀਂ ਕਰਦੀ, ਗੂਗਲ ਸਿਰਫ ਸ਼ੋਅ ਕਰਦੀ ਹੈ।
ਗੂਗਲ ਦਾ ਫਰਕ। ਹੂੰ ਟਰੈਕਟਰ ਦੀ ਪੂਰੀ ਡਿਟੇਲ ਜੇ ਜਾਣਨੀ ਉਹ ਬੁੱਧਨੀ ਤੇ ਹੀ।
ਦੇਖੋ ਇੰਡੀਆ 'ਚ ਤਾਂ ਬੁੱਧਨੀ ਵਾਲਾ ਸਿਸਟਮ ਹੀ ਆ। ਇੰਡੀਆ 'ਚ ਜਿੰਨੀ ਗੌਰਮੈਂਟ ਦੀ ਟੈਸਟਿੰਗ ਆ, ਜਿੰਨੇ ਨੌ ਸਾਰੇ ਪੈਰਾਮੀਟਰ ਆ ਜਿਹੜੇ, ਉਹ ਤੁਹਾਨੂੰ ਬੁੱਧਨੀ ਦੱਸਦੀ, ਬੁੱਧਨੀ ਰਿਪੋਰਟ।
ਹੂੰ ਬੁੱਧਨੀ ਹੀ ਦੱਸੂ ਨਾ।
ਉਹ ਤੁਹਾਨੂੰ ਬੁੱਧਨੀ ਰਿਪੋਰਟ ਆਨਲਾਈਨ ਮਿਲ ਜਾਂਦੀ ਹੈ ਹਰੇਕ ਟਰੈਕਟਰ ਦੀ।
ਹੂੰ ਹੂੰ ਹੂੰ
ਤੁਸੀਂ ਬੁੱਧਨੀ ਦੀ ਵੈਬਸਾਈਟ 'ਤੇ ਜਾਓ ਗੌਰਮੈਂਟ ਦੀ, ਹਰੇਕ ਟਰੈਕਟਰ ਦੀ ਤੁਹਾਨੂੰ ਮਿਲ ਜੂਗੀ। ਉਹ ਹਾਂ, ਕੋਈ ਵੀ ਟਰੈਕਟਰ ਉਦੋਂ ਤੱਕ ਉਹਨੂੰ ਆਰ ਸੀ ਨੰਬਰ ਨਹੀਂ ਲੱਗਦਾ ਇੰਡੀਆ 'ਚ ਜਿੰਨੀ ਦੇਰ ਉੱਥੋਂ ਪਾਸ ਨਹੀਂ ਹੁੰਦਾ।
ਵੈਰੀ ਗੁੱਡ। ਬੁੱਧਨੀ ਜਿੰਚਰ ਪਾਸ ਨਹੀਂ ਕਰਦਾ।
ਹਾਂ, ਹੁਣ ਤੁਸੀਂ ਕਈ ਟਰੈਕਟਰ ਗੌਰਮੈਂਟ ਦਾ ਟੈਸਟ ਟੈਸਟਿੰਗ ਜਗ੍ਹਾ ਜਗਰਾਉਂ, ਜਿਵੇਂ
ਬੁੱਧਨੀ ਚੀਜ਼ ਕੀ ਆ ਬਈ, ਕੋਈ ਸੰਸਥਾ ਹੈ? ਅੱਛਾ, ਗੌਰਮੈਂਟ ਦੀ ਆ ਉਹ
ਜਿਵੇਂ ਜਗਰਾਉਂ ਆ, ਜਗਰਾਉਂ ਦਾ ਟੈਸਟਿੰਗ ਸੈਂਟਰ, ਉਹ ਜਗ੍ਹਾ ਦੇ ਨਾਂ ਨੂੰ ਆਪਾਂ ਕਹਿਣ ਲੱਗ ਗਏ, ਸਮਝ ਗਏ?
ਬੁੱਧਨੀ, ਉੱਥੋਂ ਸਾਰੇ ਟਰੈਕਟਰ ਪਾਸ ਹੁੰਦੇ ਆ,
ਹੂੰ ਉਦੋਂ ਬਾਅਦ ਆਰ ਸੀ ਬਣਨ ਲੱਗਦੀ ਆ, ਕਿਉਂਕਿ ਉੱਥੋਂ ਕੈਟੇਗਰੀ ਸਿਲੈਕਟ ਡਿਸਾਈਡ ਹੋਣੀ ਆ ਵੀ ਕਿਹੜੀ ਕੈਟੇਗਰੀ ਟਰੈਕਟਰ ਜਾਣਾ ਵਾ, ਠੀਕ ਹੈ।
ਫੇਰ ਆਰ ਸੀ ਬੰਦਾ। ਬਾਈ ਇੱਕ ਚੀਜ਼ ਮੈਂ ਹੋਰ ਥੋੜੀ ਸੌਰੀ ਵਿੱਚੋਂ ਪੁੱਛ ਲੈਣਾ ਗੱਲਾਂ 'ਚੋਂ ਗੱਲ,
ਹਾਂ ਹਾਂ
ਜਿਹੜੇ ਆਪਣੇ ਇੰਡੀਆ 'ਚ ਟਰੈਕਟਰ ਬਣਦੇ ਆ, ਆਪਾਂ ਮਾੜਾ ਨਹੀਂ ਕਹਿੰਦੇ, ਬਹੁਤ ਸੋਹਣੇ ਉਹ ਵੀ ਸਾਰੇ ਸੋਹਣੇ।
ਜੀ ਜੀ ਹਾਂ ਹਾਂ ਹਾਂ।
ਇੰਡੀਆ ਜਿਹੜੇ ਟਰੈਕਟਰ ਬਣਦੇ ਆ, ਐਂ ਹੋ ਸਕਦਾ ਵੀ ਉਹ ਥੋੜ੍ਹੀ ਬਹੁਤੀ ਪਾਵਰ ਵੱਧ ਆਪਦੀ ਕਰ ਲੈਣ?
ਨਹੀਂ, ਦੇਖੋ, ਕੰਪਨੀ ਜਿਹੜਾ ਪਾਸ ਕਰਾਇਆ ਟਰੈਕਟਰ ਆ, ਉਦੋਂ ਭਾਈ ਕਿਤੇ ਨਹੀਂ ਜਾਂਦੀ।
ਹੂੰ
ਉਹਦਾ ਬਈ ਉਹਦਾ ਕਾਰਨ ਆ ਉਹਦਾ ਕਾਰਨ ਆ ਵੀ ਜਿਹੜੇ ਗੌਰਮੈਂਟ ਦੇ ਨੋਰਮਸ ਆ, ਜੇ ਕੱਲ੍ਹ ਨੂੰ ਕੋਈ ਦੂਜੀ ਕੰਪਨੀ ਰਿਪੋਰਟ ਕਰਦੇ ਤਾਂ ਬਹੁਤ ਫਿਰ ਹੁਣ ਸਾਰੀ ਟੈਸਟਿੰਗ ਫੇਲ, ਬੜਾ ਬੜਾ ਨੁਕਸਾਨ ਤੁਹਾਡੇ ਤੇ, ਇੱਕ ਤਰ੍ਹਾਂ ਦੀ ਚਾਰ ਸੌ ਵੀਹ ਬਣਦੀ ਆ, ਠੀਕ ਹੈ।
ਹੂੰ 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 ਹਾਂ, ਵੀ ਜੇ ਕੁਛ ਗਲਤ ਆਪਾਂ ਪੇਸ਼ ਕਰਾਂਗੇ ਤੇ,
ਹਾਂ, ਕੁਛ ਵੀ ਡਾਟਾ ਗੌਰਮੈਂਟ ਨੂੰ ਹੋਰ ਦਿੱਤਾ, ਵੇਚ ਕੁਛ ਹੋਰ ਰਹੇ ਆ, ਤਾਂ ਕੰਪਨੀ ਤੇ ਬਹੁਤ ਵੱਡੀ ਕਾਰਵਾਈ ਬਣਦੀ ਆ ਇਹ, ਠੀਕ ਹੈ।
ਕਿਉਂਕਿ ਇਹ ਗੱਲ ਨਾ ਆਪਣੇ ਪਿੰਡਾਂ 'ਚ ਚੱਲਦੀ।
ਹਾਂ, ਡੀਲਰ ਜਿਹੜਾ ਉਹ ਮਰਜ਼ੀ ਕਰ ਲੇ, ਮੈਂ ਟਰੈਕਟਰ ਲਿਆਵਾਂ, ਮੈਂ ਇੱਥੋਂ ਖੋਲ੍ਹ ਕੇ ਪੰਪ ਕਰ ਲਾਂ, ਕੁੱਕ ਕਰੀ ਜਾਵਾਂ, ਕੰਪਨੀ ਦੀ ਕੋਈ ਲਾਇਬਿਲਟੀ ਨਹੀਂ।
ਹਾਂ ਹਾਂ, ਉਹਦਾ ਕੋਈ ਚੱਕਰ ਨਹੀਂ।
ਹਾਂ, ਕੰਪਨੀ ਦੇ ਸਟਾਕ 'ਚ ਟਰੈਕਟਰ ਖੜਾ, ਉਹ ਗਲਤ ਆ, ਉਹ ਕੰਪਨੀ ਦੀ ਉਹ ਉਹ ਕੰਪਨੀ ਕੋਈ ਜਿੱਡੀ ਮਰਜ਼ੀ ਕੰਪਨੀ ਆ, ਕੋਈ ਛੋਟੀ ਆ, ਵੱਡੀ ਆ, ਕੋਈ ਪੰਗਾ ਨਹੀਂ ਲੈਂਦੀ ਇਸ ਚੀਜ਼ 'ਚ।
ਹੂੰ ਉਹ ਕੰਪਨੀ।
ਉਹ ਝੂਠ ਹੀ ਆ, ਬੋਲੀ ਜਾਵਾਂ, ਮੈਂ ਬੋਲੀ ਜਾਵਾਂ ਵੀ ਆਹ ਪਝੱਤਰ ਆ ਜੀ, ਆਏ ਆ, ਥਾਪੀ ਮਾਰੀ ਜਾਵਾਂ, ਉਹ ਮੈਂ ਜਿੰਨੀਆਂ ਮਰਜ਼ੀ ਮਰਾ ਲਾ, ਉਹ ਤਾਂ ਐਵੇਂ ਗੱਲਾਂ ਸੇਲਜ਼ਮੈਨਾਂ ਵਾਲੀਆਂ ਵੇਚਣ ਦੇ ਨਾ, ਗਧੇ ਨੂੰ ਘੋੜਾ ਕਹਿ ਕੇ ਵੇਚ।
ਹੂੰ ਹੂੰ ਜਿਹੜਾ ਜਿੰਨੇ ਐਚ ਪੀ ਉਹ ਉਨੇ ਐਚ ਪੀ
ਐਚ ਪੀ ਜਿਹੜਾ ਕਾਪੀ ਤੇ ਲਿਖਿਆ ਉਹੀ ਹੋਊ, ਬਿਲਕੁਲ, ਉਹ ਉਹ ਨਹੀਂ ਬਦਲ ਸਕਦਾ।
ਉਹੀ ਹੋਊਗਾ, ਉਹ ਨਹੀਂ ਬਦਲ ਸਕਦਾ।
ਹਾਂ, ਉਹ ਡੀਲਰ ਕਰਦੇ ਸਕਦੇ, ਕੰਪਨੀ ਨਹੀਂ ਕਰਕੇ ਦਿੰਦੀ।
ਜੁਗਾੜ ਲਾ ਕੇ ਜੋ ਮਰਜ਼ੀ ਕਰ ਲਓ, ਕੰਪਨੀ ਨਹੀਂ ਕਰਕੇ।
ਉਹ ਜੁਗਾੜਬਾਜੀ ਆ, ਮੈਂ ਇੱਥੇ ਸਟਾਕ 'ਚ ਕਰਕੇ ਵੇਚਦਾ, ਹੁਣ ਬਵੰਜਾ ਸੌ ਪੰਪ ਕਰੀ ਜਾਂਦੇ ਲੋਕ, ਉਹਨੂੰ ਸੱਠ ਬਣਾਦਾ, ਪਝੱਤਰ ਬਣਾ ਕੇ ਵੇਚੀ ਚੱਲਾਂ, ਉਹ 'ਚ ਕੰਪਨੀ ਦੀ ਨਹੀਂ ਹੈ, ਠੀਕ ਹੈ ਨੀ ਗੱਲ।
ਹੂੰ
ਐਵੇਂ ਮੈਂ ਕਹਾਂ ਵੀ ਕੰਪਨੀ ਦਿੰਦੀ ਆ, ਝੂਠ ਆ,
ਪਰ ਕਿਤੇ ਨਾ ਕਿਤੇ ਤੁਹਾਨੂੰ ਵੀ, ਕਿਤੇ ਨਾ ਕਿਤੇ ਤਾਂ ਬਾਈ ਫਿਰ ਕੰਪਨੀ ਦੀ ਨਿਗਾਹ ਜੇ ਤੁਸੀਂ ਚੜ੍ਹੇ ਤੇ ਹੈ ਤਾਂ ਗਲਤ ਤੁਸੀਂ ਹਨਾ।
ਉਹ ਗਲਤ ਆ, ਵੀ ਗਲਤ ਆ, ਗਲਤ ਆ। ਦੇਖੋ, ਉਹਦੇ 'ਚ ਕੀ ਆ, ਕੰਪਨੀ ਦੇ ਵੀ ਸਾਰੀ ਚੀਜ਼ਾਂ ਦਾ ਉੱਥੇ ਗੱਲ ਆ ਜਾਂਦੀ ਘੁਮਾ ਫਿਰਾ ਕੇ। ਡਿਜ਼ਾਈਨ ਪੰਜਾਹ ਹਾਰਸ ਪਾਵਰ ਨਾਲ ਜਦੋਂ ਉਹਨੂੰ ਵਧਾਊਗਾ, ਉਹ ਤੋੜ ਭੰਨ ਕਰੂਗਾ, ਰਿਪੇਅਰ ਵਧਾਊਗਾ, ਉਹ ਫਿਰ ਵਾਰੰਟੀ 'ਚੋਂ ਵਾਰੰਟੀ 'ਚੋਂ ਬਾਹਰ ਹੋ ਜਾਂਦਾ।
ਹੂੰ ਇੱਕ ਵੱਜ ਗਿਆ ਅੱਜ ਆਪਾਂ ਨੂੰ, ਉਨੀ ਕੁ ਚੀਜ਼ ਤੇ ਇੱਕ ਵੱਜ ਗਿਆ ਅੱਜ ਆਪਾਂ ਨੂੰ। ਉਹ ਗੱਲ ਹੈ ਵੀ ਸਾਰਾ ਕੁਝ ਵੇਖ ਜਾਂਚ ਉਹਨਾਂ ਦਾ ਜਾਂਚਿਆ ਪਰਖਿਆ।
ਹਾਂ, ਉਹ ਇੰਜੀਨੀਅਰ ਬਾਕੀ ਲੱਗੇ ਆ, ਸਾਰਾ ਸਾਰਾ ਦਿਨ ਕੰਮ ਹੀ ਇਹ ਆ, ਅੱਡ ਟੀਮ ਹੈ, ਸਾਰਾ ਦਿਨ ਉਹ ਰਿਸਰਚ ਕਰਨਾ ਉਹਦਾ ਕੰਮ ਆ।
ਹੂੰ
ਹੁਣ ਜਿਹੜੀ ਦੋ ਸਾਲ ਟਰੈਕਟਰ ਚਲਾਉਂਦੀ ਆ, ਦਸ ਹਜ਼ਾਰ ਘੰਟਾ ਚਲਾ ਕੇ ਪਾਸਿੰਗ ਹੁੰਦੀ ਆ ਟਰੈਕਟਰ ਦੀ ਸਾਡੇ, ਫਿਰ ਦੂਆ ਬੁੱਧ ਨਹੀਂ ਜਾਂਦਾ।
ਹੂੰ
ਪਹਿਲਾਂ ਦਸ ਹਜ਼ਾਰ ਘੰਟਾ ਕੰਪਨੀ ਚਲਾਉਂਦੀ ਆ ਕੋਈ ਚੀਜ਼ ਚੇਂਜ ਕਰਕੇ,
ਹੂੰ ਹੂੰ
ਚਾਰੇ ਮੌਸਮ ਦਿਖਾਉਣੇ ਸਾਲ ਦੇ ਉਹਨੂੰ, ਉਦੋਂ ਬਾਅਦ ਜਾ ਕੇ ਉਹ ਮੁੱਧ ਨਹੀਂ ਜਾਣਾ ਟਰੈਕਟਰ।
ਹੂੰ
ਤੇ ਉਹ ਸਰਚ ਜਿਹੜੀ ਕਰਦੇ, ਉਹ ਇਹੀ ਕਰਕੇ ਕਰਦੇ ਵੀ ਇਹਦੀ ਉਮਰ ਇੰਨੀ ਹੈਗੀ ਆ,
ਹੂੰ ਵੀ ਚੱਲੂਗਾ ਹੈ।
ਪੰਦਰਾਂ ਸਾਲ ਇਹ ਚੀਜ਼ ਚੱਲੂਗੀ ਇਹਦੇ 'ਚ। ਕੱਲੀ ਬਣਾਤੀ, ਪਾਵਰ ਵਧਾਤੀ ਜਾਂ ਇਹ ਨਹੀਂ ਹੈਗਾ, ਜਾਂ ਕੋਈ ਗੇਅਰ ਘਟਾਤਾ ਜਾਂ ਵਧਾਤਾ ਜਾਂ ਡਿਜ਼ਾਈਨ ਚੇਂਜ ਕਰਤਾ, ਆਪਾਂ ਉਹਦੀ ਲਾਈਫ ਦੇਖਦੇ ਆ।
ਹੂੰ ਹੂੰ ਹੂੰ
ਕੁਛ ਵੀ ਚੇਂਜ ਕਰਤਾ, ਉਹਦੀ ਲਾਈਫ ਦੇਖਣੀ ਪੈਣੀ ਆ ਤੁਹਾਨੂੰ, ਕੀ ਪਤਾ ਕੀ ਕਾਮਯਾਬ ਹੋਵੇ ਨਾ ਹੋਵੇ, ਠੀਕ ਨਹੀਂ ਗੱਲ।
ਸਹੀ ਗੱਲ ਆ ਬਈ।
ਅੱਜ ਤਾਂ ਸੋਹਣਾ ਚੱਲ ਰਿਹਾ ਇਹ ਵਾਲਾ, ਉਹ ਟਰਾਲੀ ਵਾਲਾ ਮੇਲਾ ਤਾਂ ਨਹੀਂ ਵੀ ਢਾਈ ਮਿੰਟ 'ਚ ਮੁੱਕ ਗਿਆ, ਠੀਕ ਹੈ ਨਹੀਂ ਗੱਲ।
ਹੂੰ ਹਾਂ, ਇਹ ਤਾਂ ਲਾਈਵ ਦੇਖਣੀ।
ਹਾਂ, ਇਹ ਤਾਂ ਲਾਈਫ ਦੇਖਣੀ ਉਹਨੇ, ਕਿਉਂਕਿ ਟਰੈਕਟਰ ਦੀ ਵਾਇਬਿਲਟੀ ਬਣਦੀ ਹੈ, ਮਸ਼ੀਨ ਚੱਲ ਰਹੀ ਆ, ਫਿਰ ਉਹ 'ਚ ਫੇਲ ਪਰਸੈਂਟੇਜ ਵੀ ਹੁੰਦਾ। ਇਹ ਨਹੀਂ ਹੈ ਵੀ ਹੰਡਰਡ ਪਰਸੈਂਟ ਚਲੋ ਪਾਸਿੰਗ ਚਾਹੀਦੀ, ਠੀਕ ਹੈ, ਪਚਾਨਵੇਂ ਪਰਸੈਂਟ ਪਾਸ ਹੋ ਗਏ, ਉਹ ਵੀ ਪਾਸ ਆ, ਠੀਕ ਹੈ, ਦੋ ਚਾਰ ਪਰਸੈਂਟ ਤਾਂ ਹਰ ਇੱਕ ਚੀਜ਼ 'ਚ ਹੋ ਜਾਂਦਾ ਹੋ ਜਾਂਦਾ, ਕੋਈ ਏਡਾ ਮਸਲਾ ਨਹੀਂ ਹੈਗਾ ਉਹ।
ਹੂੰ ਹੂੰ ਹੁੰਦਾ ਹੀ ਆ, ਹੁੰਦਾ ਹੀ ਆ, ਉੱਤੇ ਥੱਲੇ ਹੁੰਦਾ ਹੀ ਆ। ਹੂੰ
ਹਾਂ, ਆਹ ਕਹਾਣੀ ਹੈ ਇਹਦੀ।
ਬਾਈ ਬਵੰਜਾ ਦਸ ਆਹ ਵਾਲਾ ਪਰਮਾ ਕਲੱਚ ਕਿਸੇ ਸਮੇਂ ਨੂੰ ਦਊਗਾ ਕਿ ਨਹੀਂ? ਕਿਸੇ ਸਮੇਂ ਨੂੰ?
ਡਬਲ ਕਲੱਚ, ਸਿੰਗਲ ਕਲੱਚ ਦਾ ਹੁੰਦਾ, ਡਬਲ ਨਹੀਂ ਆਉਂਦਾ।
ਹਾਂ, ਇਹਦੇ 'ਚ ਨਹੀਂ, ਉਹਦੇ 'ਚ ਲਿਫਟ ਨਹੀਂ ਨਾ ਆਉਂਦੀ ਬਵੰਜਾ ਦਸ 'ਚ।
ਆਪਾਂ ਵੀਡੀਓ ਬਣਾਈ ਸੀ, ਆਉਂਦਾ?
ਲਿਫਟ ਮਤਲਬ ਨਹੀਂ ਨਹੀਂ ਵਿਦਆਊਟ ਲਿਫਟ ਵਾਲਾ ਵੀ ਆਉਂਦਾ, ਆਉਂਦਾ ਆਉਂਦਾ। ਉਹ ਲੋਡਰ ਨਹੀਂ ਖੜਾ ਸੀ ਜਿਹੜਾ ਆਪਾਂ ਵੀਡੀਓ ਬਣਾਈ ਸੀ, ਬਿਨਾਂ ਲੋਡਰ ਵਾਲਾ ਵੀ ਆਉਂਦਾ, ਬਿਨਾਂ ਲਿਫਟ ਲਿਫਟ ਵਾਲਾ ਵੀ ਆਉਂਦਾ।
ਅੱਛਾ, ਤੇ ਬਾਈ ਆ ਜਿਵੇਂ ਹੁਣ ਆਹ ਤਾਂ ਗੇਅਰਾਂ ਨੂੰ ਹੋ ਗਈ ਤੇ ਪੀਟੀਓ ਵਾਲਾ ਦਾ ਕਲੱਚ ਅਲੱਗ ਹੀ ਹੈ ਨਾ?
ਉਹ ਸਾਰਾ ਸੇਮ ਹੀ ਹੈ, ਸਾਰਿਆਂ ਦਾ ਸਾਰਾ ਸੇ ਜੌਂਡੀ ਸੇਮ ਹੈ।
ਅਲੱਗ ਹੀ ਹੈ। ਇਹ ਮੈਂ ਇਹ ਸੈਟਅਪ ਕਹਿੰਦਾ ਬਵੰਜਾ ਦਸ ਦਾ ਆਊਗਾ?
ਹਾਂ ਹਾਂ ਹੈਗਾ ਹੁਣ ਵੀ, ਹਾਂ, ਪਰ ਸਿੰਗਲ ਕਲੱਚ ਆ ਨਾ, ਡਬਲ ਕਲੱਚ ਨਹੀਂ ਹੈ।
ਹੁਣ ਵੀ ਹੈਗਾ,
ਉਹਦੀ ਪੀਟੀਓ ਦੀ ਪ੍ਰੋਬਲਮ ਆ, ਪੀਟੀਓ ਕਹਿ ਲਾ ਵੀ ਕਲੱਚ ਨੱਪੇ ਤੋਂ ਰੁਕ ਜੂਗੀ, ਰੁਕ ਜਾਣੀ ਆ, ਆਹੀ ਪ੍ਰੋਬਲਮ ਆ ਉਹਦੇ 'ਚ।
ਕਲੱਚ ਨੱਪਿਆ ਤੇ ਰੁਕ ਜਾਣੀ। ਹਾਂ, ਇਹਦੀ ਤਾਂ ਨਹੀਂ ਰੁਕਦੀ।
ਨਹੀਂ, ਇਹਦੀ ਨਹੀਂ ਰੁਕਦੀ, ਇਹ ਤਾਂ ਡਬਲ ਪੀਟੀਓ, ਇਹ ਡਬਲ ਇਹ ਡਬਲ ਪੀਟੀਓ ਨਹੀਂ ਆਉਣਾ।
ਮੈਂ ਇਹੀ ਸੈਟਅਪ ਕਹਿ ਰਿਹਾ ਤੁਹਾਨੂੰ ਵੀ ਇਹ ਸੈਟਅਪ ਆਊਗਾ ਕਿ ਨਹੀਂ?
ਉਹਦਾ ਕਾਰਨ ਆ ਜੋ ਦੇਖੋ, ਉਹਨੇ ਕੰਪਨੀ ਨੇ ਤਰਵੰਜਾ ਬਣਾਤਾ,
ਹੂੰ ਹੂੰ
ਬਵੰਜਾ ਦਸ ਸਾਲ ਨੂੰ ਬੰਦ ਹੋਏ, ਛੇ ਮਹੀਨੇ ਨੂੰ ਬੰਦ ਹੋ ਜੇ, ਠੀਕ ਹੈ।
ਹੂੰ
ਉਹ ਕੰਪਨੀ ਚੇਂਜ ਨਹੀਂ ਕਰਨਾ ਚਾਹੁੰਦੀ ਮਾਡਲ, ਪੈਸਾ ਲੱਗਦਾ, ਨਵੀਂ ਚੀਜ਼ ਬਣਾਊਗੀ, ਕਿਉਂਕਿ ਬੰਦ ਹੋ ਜਾਣੇ ਆ, ਚੱਕਰ ਇਹ ਆ।
ਹੂੰ ਹੂੰ ਪਰ ਸੱਚਾ ਹੋ ਇਹਦੇ ਨਾਲ ਦੇ ਫੇਰ ਆ ਜਾਊਗਾ।
ਫਿਰ ਇਹਦੇ ਨਾਲ ਦੇ ਆ ਜਾਣੇ ਆ, ਫੇਰ ਆ ਜਾਊਗਾ, ਫੇਰ ਆ ਜਾਊਗਾ, ਫਿਰ ਇੱਕੋ ਹੀ ਚੀਜ਼ ਆ, ਫਿਰ ਤਾਂ ਆਹ ਅੱਖਰ ਹੀ ਬਦਲਨੇ ਆ, ਸਾਰਾ ਸਾਰਾ ਕੁਝ ਹੀ ਆ ਜਾਣਾ।
ਹਾਂ, ਸ਼ੋਅ ਵੀ ਆਹੀ ਆ ਜਾਣੀ ਫਿਰ ਤਾਂ ਬਈ, ਹਨਾ? ਸਾਰਾ ਕੁਝ ਆ ਜਾਣਾ,
ਫਿਰ ਤਾਂ ਸਿਰਫ ਅੱਖਰ ਹੀ ਬਦਲਿਆ, ਬਵੰਜਾ ਤਰਵੰਜਾ ਸਾਰੇ ਦੇਖਣ ਨੂੰ ਨੱਬੇ ਪਰਸੈਂਟ ਕੀ ਪਚਾਨਵੇਂ ਪਰਸੈਂਟ ਸਮਾਨ ਇੱਕੋ ਹੀ ਆ ਜਾਣਾ, ਪੰਜ ਪਰਸੈਂਟ ਦਾ ਫਰਕ ਪਿਆ ਕਰਨਾ ਉਹ ਪਿਸਟਨਾਂ ਦੇ ਕਹਿ ਲਾ ਡਿਜ਼ਾਈਨ ਦਾ, ਤੇ ਬਸ ਇੰਨਾ ਬੜਾ ਵੱਡਾ ਫਰਕ।
ਇੱਕੋ ਹੀ ਆ ਜਾਣਾ। ਅੱਜ ਨਾ ਨਿੱਕੀ ਜਿਹੀ ਚੀਜ਼ ਤੇ ਅਸੀਂ ਸਵੇਰ ਦੇ ਖਪਦੇ ਪਏ, ਫਿਰ ਬਾਈ ਨੂੰ ਬੁਲਾਇਆ, ਬਾਈ ਨੇ ਆ ਕੇ ਦੋ ਘੰਟੇ ਮੱਥੇ ਮਾਰੇ, ਹੱਲੇ ਵੀ ਅਸੀਂ ਉਹ ਚੀਜ਼ ਦੇ ਲਾਗੇ ਨਹੀਂ ਪਹੁੰਚੇ, ਹਨਾ ਬਾਈ?
ਉਹ ਕੱਢਾਂਗੇ ਕੋਈ ਨਹੀਂ ਆਪਾਂ,
ਕੱਢਾਂਗੇ ਉਹਦਾ ਤੱਤ ਅਸੀਂ ਕੱਢਾਂਗੇ, ਪਰ ਜਦੋਂ ਕੱਢਿਆ ਜੇ ਪਾਸ ਹੋਇਆ ਫਿਰ ਦੱਸਾਂਗੇ, ਨਹੀਂ ਤੇ ਨਹੀਂ, ਤੁੱਕਾ ਨਹੀਂ, ਕਿਉਂਕਿ ਹੱਲੇ ਤਾਂ ਅਸੀਂ ਐਕਸਪੈਰੀਮੈਂਟ ਹੀ ਕਰ ਰਹੇ ਹਾਂ ਤੇ ਐਕਸਪੈਰੀਮੈਂਟ ਗਲਤ ਵੀ ਹੋ ਸਕਦੇ ਹੁੰਦੇ ਆ।
ਹਾਂ ਹਾਂ, ਨਹੀਂ ਤਾਂ ਨਹੀਂ, ਐਕਸਪੈਰੀਮੈਂਟ ਕਰ ਰਹੇ ਆ। ਉਹ ਤਾਂ ਹੁੰਦਾ ਹੀ ਹੈ ਤਜਰਬਾ, ਹੌਲੀ ਆਪਾਂ ਚੀਜ਼ ਕਦੇ ਉਹ ਫਿੱਟ ਕਰ ਲਈ, ਕਦੇ ਉਹ ਫਿੱਟ ਕਰ ਲਈ, ਫਿਰ ਚਲਾ ਕੇ ਵੀ ਦੇਖਣੀ ਹੈ, ਉਹੀ ਲਾਈਫ ਕਿੰਨੀ ਹੈ ਉਹਦੀ, ਉਹੀ ਦੇਖਣੀ ਹੈ ਆਪਾਂ ਚੀਜ਼।
ਹਾਂ ਹਾਂ ਹਾਂ, ਫੋਨ ਤੇ ਤੁਸੀਂ ਮੈਨੂੰ ਇਹ ਕਿਹਾ ਨਾ ਆਹ ਚੀਜ਼ ਦੀ ਇੰਨੀ ਲਾਈਫ, ਆਹ ਚੀਜ਼ ਦੀ ਇੰਨੀ, ਹੁਣ ਆਪਾਂ ਕਰਦੇ ਆ ਉਹਦਾ ਕੋਈ ਨਾ ਕੋਈ ਕੋਈ ਨਹੀਂ, ਜਲਦੀ ਦੱਸਾਂਗੇ।
ਹਾਂ ਹਾਂ, ਇੰਨੇ ਉਹੀ ਹੈ। ਹਾਂ
ਤੇ ਆ ਜਾ ਵੀ ਨਨੂ, ਮਾਰ ਲਿਆ ਗੇੜਾ, ਬਾਕੀ ਵੀਰੇ ਨੇ ਦੱਸਤਾ।
ਹਾਂ, ਬਾਕੀ ਸੇਮ ਹੀ ਆ, ਅਵੇਲੇਬਲ ਆ।
ਹਾਂ, ਇਹ ਟਰੈਕਟਰ ਵੀ ਟੂ ਆ ਗਿਆ।
ਤੇ ਇਹਦੇ ਤੇ ਸਕੀਮ ਵੀ ਆ ਤੀਹ ਤਰੀਕ ਤੱਕ, ਚਾਰ ਲੱਖ ਰੁਪਈਆ ਜ਼ੀਰੋ ਪਰਸੈਂਟ ਤੇ ਤਰਵੰਜਾ ਵਾਸਤੇ,
ਕਿੰਨੀ ਤਰੀਕ ਤੱਕ?
ਤੀਹ ਤੱਕ ਹੈਗੀ ਆ, ਗਾਂਹ ਵੀ ਐਕਸਟੈਂਡ ਹੋ ਗਈ ਤਾਂ ਹੋ ਜੇ, ਮਤਲਬ ਤੀਹ ਇਕੱਤੀ ਜਨਵਰੀ ਤੱਕ ਚਾਰ ਲੱਖ ਜ਼ੀਰੋ ਪਰਸੈਂਟ ਤੇ ਆ,
ਚੱਕ ਲੋ ਫੱਟੇ ਨਹੀਂ, ਜਾਂ ਕੋਈ ਚਾਰ ਲੱਖ ਦਾ ਲੋਨ ਕਰਾਓ, ਜ਼ੀਰੋ ਪਰਸੈਂਟ ਲੋਨ,
ਕੋਈ ਵਿਆਜ ਨਹੀਂ, ਕੋਈ ਵਿਆਜ ਨਹੀਂ, ਚਾਰ ਲੱਖ ਰੁਪਈਆ ਦੇ
ਜਿਹੜੇ ਜਿਹੜੇ ਵੀਰ ਨੇ ਲੈਣਾ ਦੱਬ ਦੋ ਗਿੱਲੀ ਹੁਣ।
ਤਰਵੰਜਾ ਵਾਸਤੇ ਆ ਇਹਦੇ। ਹਾਂ ਹਾਂ
ਹਾਂ, ਤਰਵੰਜਾ ਦਸ, ਚਾਰ ਲੱਖ ਰੁਪਈਆ ਜੇ ਰਹਿ ਜਾਏਗਾ ਤੇ ਉਹਦੀ ਕੋਈ ਵਿਆਜ ਨਹੀਂ।
ਹਾਂ ਹਾਂ, ਤੇ ਬਵੰਜਾ ਟੂ ਵੀਲ ਤੇ ਵੀ ਆ,
ਬਵੰਜਾ ਦਾ ਟੂ ਵੀਲ ਤੇ ਵੀ ਆ, ਉਹ ਤੇ ਵੀ ਚਾਰ ਲੱਖ ਵਾਲੀ ਹੈ
ਟੂ ਵੀਲ ਤੇ ਵੀ ਆ, ਚਾਰ ਲੱਖ ਰੁਪਈਆ ਜ਼ੀਰੋ ਪਰਸੈਂਟ
ਆ ਇਕੱਤੀ ਤਰੀਕ ਤੱਕ।
ਇਕੱਤੀ ਤਰੀਕ
ਤੁਹਾਨੂੰ ਨਵੀਂ ਨਵੀਂ ਜਾਣਕਾਰੀ ਦਿਆ ਕਰਨੀ ਆਪਾਂ, ਬੋਰ ਨਹੀਂ ਕਰਿਆ ਕਰਨਾ ਤੁਹਾਨੂੰ। ਆਹ ਤਰਵੰਜਾ ਦਸ ਸੀ, ਆਹ ਚੁਰੰਜਾ ਪੰਜ ਹਨਾ ਬਾਈ?
ਅੱਜ ਹੀ ਆਈ ਸੀ। ਹਾਂਜੀ ਹਾਂਜੀ, ਉਹ ਤਾਂ ਸਿਰਫ ਇਹ ਪੁਰਾਣਾ ਆਪਣਾ ਬਵੰਜਾ ਸੀ।
ਆਹ ਆ ਗਿਆ ਆਪਣਾ ਬਵੰਜਾ ਦਸ। ਹਾਂ, ਤੇ ਦੋ ਸਾਨੂੰ ਆ ਗਿਆ।
ਚਲੋ
ਉਹਦੇ 'ਚ ਵੀ ਬਾਈ, ਇਹਦੇ 'ਚ ਵੀ ਵੀ ਟੂ ਆਉਣ ਲੱਗ ਗਿਆ ਨਾ, ਪਹਿਲਾਂ ਵੀ ਆਉਂਦਾ।
ਹਾਂ, ਇਹ ਤਾਂ ਹੁੰਦਾ ਪਹਿਲਾਂ ਹੁੰਦਾ ਸੀ ਛੇ, ਇਹ ਤਾਂ ਅੱਠ ਮਹੀਨੇ ਹੋ ਗਏ ਹੁੰਦੇ ਨੂੰ, ਸੱਤ ਅੱਠ ਮਹੀਨੇ ਹੋ ਗਏ ਹੁੰਦੇ ਨੂੰ।
ਵਾਹ ਠੀਕ।
ਇਹ ਵਿਕਦਾ ਹੀ ਹੁਣ ਬੀ ਟੂ ਚ ਹੀ ਹੈ।
ਹਾਂ, ਇਹ ਆਪਣਾ ਆ ਗਿਆ ਚੌਂਹਠ ਪੈਂਹਠ ਐਚ ਪੀ, ਤਰੇਹਠ, ਉਹ ਆਪਣਾ ਸਤਵੰਜਾ।
ਤਰੇਹਠ, ਹੂੰ ਸਤਵੰਜਾ, ਉਹਦੇ 'ਚ ਬਵੰਜਾ ਤੇ ਸਤਵੰਜਾ।
ਦੱਸੀ ਨਾ ਇਹਨੂੰ, ਹਾਂਜੀ।
ਬਵੰਜਾ ਤੇ ਸਤਵੰਜਾ, ਇਹਦੇ 'ਚ ਸਤਵੰਜਾ ਤੇ ਤਰੇਹਠ, ਮਤਲਬ ਇੱਕੋ ਤੇ ਸਟੈਂਡਰਡ ਨਾਲ ਇੰਨਾ ਫਰਕ ਆ।
ਰੇਟ। ਹਾਂ,
ਉਹ ਬਵੰਜਾ ਤੇ ਸਤਵੰਜਾ, ਮਤਲਬ ਉਹਦੀ ਉਹਦੀ ਇਸ ਤਰਵੰਜਾ ਦਸ ਦੀ ਇਸ ਟਾਈਮ ਫਿਊਲ ਐਫੀਸ਼ੀਐਂਸੀ ਸਭ ਤੋਂ ਵਧੀਆ, ਮਤਲਬ ਇੰਨਾ ਘੱਟ ਤੇਲ ਖਾ ਰਿਹਾ ਨਾ, ਕਮਾਲ ਹੀ ਆ।
ਉਹ ਬਵੰਜਾ ਚ ਵੀ ਹੈ ਤੇ ਸਤਵੰਜਾ ਚ ਵੀ ਘੱਟ ਕਹਿੰਦਾ। ਹੂੰ, ਇਹ ਗੱਲ ਤੁਸੀਂ ਮੈਨੂੰ ਪਰਸਨਲੀ ਵੀ ਦੱਸੀ ਸੀ।
ਮਤਲਬ ਚਲਾ ਕੇ ਦੇਖੋ ਨਾ ਤੁਸੀਂ ਟਰੈਕਟਰ, ਪਰਫਾਰਮੈਂਸ ਚੁਰੰਜਾ ਪੰਜ ਤੇ ਤਰਵੰਜਾ ਚ ਉੱਨੀ ਇੱਕੀ ਦੇ ਫਰਕ ਆ, ਜਾਣੀ ਇੰਨਾ ਵਧੀਆ ਵਾ।
ਹੂੰ ਹੂੰ
ਮਤਲਬ ਜਿੰਨੇ ਬੰਦੇ ਕਸਟਮਰ ਨੂੰ ਦਿੱਤੇ ਆ ਟਰੈਕਟਰ, ਇੰਨੇ ਖੁਸ਼ ਆ।
ਹੂੰ
ਬਸ ਵੀ ਟੂ ਦੀ ਡਿਮਾਂਡ ਸੀ, ਉਹ ਕਰਤੀ ਪੂਰੀ ਹੁਣ।
ਹੂੰ ਚੱਕ ਦੋ ਫੱਟੇ ਤਰਵੰਜਾ ਦਸ ਦੇ।
ਹਾਂ ਹਾਂ ਤਰਵੰਜਾ, ਮਤਲਬ ਤੁਸੀਂ ਗਾਂਹ ਨੈਕਸਟ ਦੇਖਿਓ ਥੋੜ੍ਹੇ, ਤਰਵੰਜਾ ਤੇ ਪਹਿਲਾਂ ਕੰਪਨੀ ਧਿਆਨ ਨਹੀਂ ਦੇ ਰਹੀ ਸੀ ਕਿਉਂਕਿ ਇਹ 'ਚ ਫਰਕ ਥੋੜ੍ਹਾ ਸੀ।
ਹੂੰ
ਕਸਟਮਰ ਆਉਂਦਾ ਲੱਖ ਰੁਪਈਆ ਹੋਰ ਪਾ ਕੇ ਚੁਰੰਜਾ ਪੰਜ ਨੂੰ ਪੈ ਜਾਂਦਾ ਸੀ।
ਹੂੰ
ਮੈਂ ਐਵੇਂ ਲੋਕਾਂ ਦੇ ਦਿਮਾਗ 'ਚ ਵੱਡਾ ਲੈ ਲਈਏ, ਪਰ ਤਰਵੰਜਾ ਤਰਵੰਜਾ ਸੀ।
ਹੂੰ ਇਹ ਪਰਸਨਲੀ ਤੁਸੀਂ ਮੈਨੂੰ ਕਿਹਾ ਵੀ ਸੀ ਆਫ ਕੈਮਰਾ ਵੀ, ਮੇਰੇ ਵੀ ਨਾ ਤਰਵੰਜਾ ਦਾ ਅੱਜ ਬਹੁਤ ਘੈਂਟ ਟਰੈਕਟਰ ਆ।
ਹਾਂ ਹਾਂ ਮੈਂ ਕਿਹਾ ਤੁਸੀਂ ਚਲਾ ਕੇ ਦੇਖੋਗੇ ਨਾ, ਜਿਹੜਾ ਬੰਦੇ ਨੂੰ ਪਤਾ ਲੱਗ ਜਾਣਾ ਬਾਈ।
ਹਾਂ।
ਜਿਵੇਂ ਹੁਣ ਚੁਰੰਜਾ ਪੰਜ 'ਚ ਕਲੱਚ ਦੀ ਲਾਈਫ ਘੱਟ ਜਾਂਦੀ ਹੈ,
ਹੂੰ
ਇਹਦੇ 'ਚ ਉਹ ਪ੍ਰੋਬਲਮ ਵੀ ਹੈ ਨਹੀਂ ਕਲੱਚ ਦੀ।
ਹੂੰ
ਤਰਵੰਜਾ ਦੀ ਜਾਣੀ ਦੀ ਹਜੇ ਤੱਕ ਜਿੰਨੇ ਵੇਚੇ ਆ, ਕਿਸੇ ਦੇ ਕਲੱਚ ਦੀ ਜ਼ੀਰੋ ਪਰਸੈਂਟ ਕੰਪਲੇਂਟ ਆ। ਹੂੰ ਹਾਂ, ਵੈਸੇ ਹੀ ਹੁਣ ਕਲੱਚ ਦਾ ਚੇਂਜ ਕਰਤਾ ਕੰਪਨੀ ਨੇ ਹੋਰ।
ਚਲੋ ਜੀ, ਦਿਓ ਸਾਨੂੰ ਕਰਤਾ ਵਾ, ਬਹੁਤ
ਹਾਂ, ਉਹਦੇ ਇਹਦੀ ਕਲੱਚ ਪਲੇਟ ਦਾ ਡਿਜ਼ਾਈਨ ਚੇਂਜ ਕੀਤਾ ਥੋੜ੍ਹਾ ਜਿਹਾ।
ਵੱਡੀ ਕਰਤੀ ਉਹ।
ਹਾਂ, ਵੱਡੀ ਨਹੀਂ ਕੀਤੀ, ਮਤਲਬ ਉਹਨਾਂ ਉਹਦੇ 'ਚ ਕੁਛ ਚੇਂਜਸ ਕੀਤੀਆਂ।
ਹੂੰ ਵੀ ਜਿਹਦੇ ਨਾਲ ਲਾਈਫ ਵਧੇ।
ਵੱਡੀ ਵੱਡੀ ਤਾਂ ਹੋ ਨਹੀਂ ਸਕਦੀ, ਹੌਜਿੰਗ ਉੱਡਾ ਹੀ ਆ, ਠੀਕ ਹੈ।
ਹੂੰ ਹਾਂ
ਉਹਦੇ ਡਿਜ਼ਾਈਨ ਚੇਂਜ ਕੀਤਾ ਉਹਦਾ ਥੋੜ੍ਹਾ ਜਿਹਾ, ਹਾਂ, ਲਾਈਫ ਲਾਈਫ ਵਧਾਉਣ ਲਈ।
ਵੀ ਲਾਈਫ ਉਹਦੀ ਵਧੇ।
ਹੂੰ
ਲਓ ਜੀ, ਇੰਨੀਆਂ ਕੁ ਜਾਣਕਾਰੀਆਂ ਅੱਜ ਕਬੂਲਿਆ ਜੇ, ਅਸੀਂ ਛੇਤੀ ਛੇਤੀ ਟਾਈਮ ਕੱਢਿਆ ਜਿੰਨਾ ਕੁ ਨਿਕਲਿਆ। ਤੇ ਜੇ ਕੋਈ ਜਾਣਕਾਰੀ ਸਾਡੀ ਉਲਟ ਪੁਲਟ, ਵੈਸੇ ਤਾਂ ਬਾਈ ਨਾ ਰਿਸਰਚ ਕਰਦਾ ਰਹਿੰਦਾ।
ਚਲੋ ਜਿੰਨਾ ਕੁ ਆਪਾਂ ਸਿੱਖਦੇ ਰਹੀਦਾ।
ਹਾਂ, ਆਪੋ ਆਪਣਾ ਬੰਦੇ ਦਾ ਮਾਈਂਡ ਹੁੰਦਾ ਨਾ, ਜਿਵੇਂ ਹੁਣ ਵੀਰੇ ਤੋਂ ਮੈਂ ਕੋਈ ਚੀਜ਼ ਲੈਣ ਆਇਆ ਤੇ ਬਾਈ ਨੇ ਪੂਰਾ ਡੀਪਲੀ ਉਹ ਤੇ ਸਰਚ ਕਰਿਆ ਕਿੰਨੇ ਐਮ ਐਮ ਆ ਵਾ, ਕਿਵੇਂ ਆ, ਹਨਾ ਜੀ, ਲਾਉਣਾ ਪੈਂਦਾ ਤੇ ਤਾਂ ਹੀ ਵੀਰਾ ਪੂਰੀ ਸਿੱਧੀ ਡਿਟੇਲ ਦੇ ਦਿੰਦਾ ਹੁੰਦਾ।
ਹਾਂ, ਨਹੀਂ ਐਂ ਹੀ ਹੈ, ਥੋੜ੍ਹਾ ਦਿਮਾਗ ਲਾਉਣਾ ਪੈਂਦਾ। ਹੂੰ
ਤੇ ਫਿਰ ਵੀ ਜੇ ਕੋਈ ਜਾਣਕਾਰੀ ਉੱਤੇ ਥੱਲੇ ਹੋ ਜਾਏ ਉਹਦੇ ਲਈ ਮਾਫੀ ਆ।
ਮਾਫੀ ਹੈ ਜੀ, ਚਲੋ
ਹਾਂ, ਤੇ ਮਿਲਦੇ ਆ ਅਗਲੀ ਵੀਡੀਓ 'ਚ, ਪਿਆਰ ਬਣਾਈ ਰੱਖਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਧੰਨਵਾਦ ਜੀ।